ਲੈ ਵੀ ਮਿੱਤਰੋ, ਜਿੰਮ ਵਾਲੇ, ਗਰਾਊਂਡ ਵਾਲੇ, ਜਿਨ੍ਹਾਂ ਨੇ ਜ਼ੋਰ ਪਾਉਣਾ, ਇੰਜਣ ਫੋਰ ਬਾਈ ਫੋਰ ਬਣਾਉਣਾ, ਰਿਕਵਰੀ ਦੀ ਤੁੱਕੀ ਖੜਕਦੀ ਇਹਦੀ। ਦੋ ਜਿੰਮ ਤੋਂ ਪਹਿਲਾਂ, ਤਿੰਨ ਜਿੰਮ ਦੇ ਵਿਚਾਲੇ ਨਾਲ ਤੁਹਾਨੂੰ ਇਹ ਦੇਤੀ ਆਫਰ ਸੋਲਾਂ ਸੌ ਨੱਬੇ ਤੋਂ ਲੈ ਕੇ ਜ਼ੈਡ ਤੱਕ ਦੱਸਾਂਗੇ ਵੀ ਜਿਹਨੂੰ ਜਿਹੜਾ ਸਪਲੀਮੈਂਟ ਵਧੀਆ ਲੱਗਦਾ, ਕਿਸੇ ਨੂੰ ਔਨ ਦਾ ਵਧੀਆ ਲੱਗਦਾ, ਮਸਲ ਟੈਕ ਡਿਮਾਂਡ ਲਿਆਓ, ਆਪਣੇ ਕੋਚ ਤੋਂ ਸਮਾਨ ਲਿਆਓ। ਓਰੀਜਨਲ ਦੇਣ ਦੀ ਮੇਰੀ ਗਾਰੰਟੀ, ਜੀਐਸਟੀ ਬਿੱਲ ਕੱਟ ਕੇ ਮੈਂ ਦਊਂਗਾ, ਕਾਪੀ ਕਤਰਾ ਹੋਇਆ ਇੱਥੇ ਹੀ ਸੱਟ ਜਿਓ।
ਠੀਕ ਹੈ,
ਬੰਦਾ ਕਹਿੰਦਾ ਨਾ ਵੀ ਮੇਤੋਂ ਤਾਂ ਯਾਰ ਕੰਮ ਹੀ ਨਹੀਂ ਹੁੰਦਾ, ਮੇਤੋਂ ਤਾਂ ਇਹ ਨਹੀਂ ਹੁੰਦਾ।
ਠੀਕ ਹੈ ਜੀ ਬਾਈ।
ਪੀਸੀਟੀ ਐਵੇਂ ਦੀ ਚੀਜ਼ ਆ ਵੀ ਬੰਦੇ 'ਚ ਬੰਦਾ ਬੁੜਕਣ ਲਾਉਂਦੀ ਆ ਵੀਰੇ ਇਹ। ਇਹਦੇ ਵਿੱਚ ਕੀ ਆ, ਵਿਟਾਮਿਨ ਨੇ, ਓਮੇਗਾ ਥ੍ਰੀ ਆ, ਠੀਕ ਆ, ਜਿਵੇਂ B C A, L R G nine, ਮਤਲਬ ਸਾਰਾ ਬਰੂਦ ਆ।
ਠੀਕ ਹੈ ਬਾਈ,
ਜੇ ਸੁਧਾਰ ਲੈ ਕੇ ਆਉਣਾ, ਫੀਮ ਛੱਡਣੀ ਆ, ਭੁੱਕੀ ਛੱਡਣੀ ਆ, ਜਾਂ ਮੈਡੀਸਨ ਜਿਹੜੇ ਖਾਂਦੇ ਨੇ, ਇੱਕ ਦਿਨ ਦੇ ਵਿੱਚ ਵਿੱਚ ਹੀ ਛਡਾ ਦੀਦਾ ਆਪਾਂ ਵੀਰੇ। ਤੋੜ ਦੀ ਗਾਰੰਟੀ ਆ, ਤੋੜ ਨਹੀਂ ਨੇੜੇ ਤੇੜੇ ਖੜੂ।
ਠੀਕ ਹੈ ਬਾਈ ਜੀ ਬਾਈ
ਹੁਣ ਆਹ ਡੱਬੇ ਦਾ ਅੜਤਾਲੀ ਸੌ ਰੁਪਿਆ ਰੇਟ ਆ, ਇਹ ਆਪਾਂ ਦੇ ਦਿੰਦੇ ਆ ਬਿਆਲੀ ਸੌ ਪੰਜਾਹ ਰੁਪਏ ਦਾ। ਆਹ ਦੋ ਸਵੇਰੇ, ਦੋ ਸ਼ਾਮ ਨੂੰ, ਇੱਕ ਵੀਕ ਦੇ ਵਿੱਚ ਲੀਵਰ ਲੋਹੇ ਵਰਗਾ ਬਣ ਜਾਂਦਾ ਵੀ ਮਤਲਬ ਐਨ ਸੈੱਟ ਕੰਮ। ਜਿਹੜੇ ਬੰਦੇ ਨੂੰ ਵੀਰੇ ਟੈਨਸ਼ਨ ਰਹਿੰਦੀ ਆ, ਮਾਈਗ੍ਰੇਨ ਦੀ ਪ੍ਰੋਬਲਮ ਆ, ਨੀਂਦ ਨਹੀਂ ਆਉਂਦੀ, ਸਟ੍ਰੈਸ ਨੇ ਦੱਬ ਲਿਆ, ਜ਼ੈਡ ਐਮ ਏ ਰਾਤ ਦੀ ਰੋਟੀ ਤੋਂ ਬਾਅਦ ਦੋ ਖਾਓ, ਨੀਂਦ ਵੀ ਮਲਾਈ ਵਾਂਗ ਆਊਗੀ।
ਜੀ। ਸਤਿ ਸ਼੍ਰੀ ਅਕਾਲ ਦੋਸਤੋ। ਤੁਸੀਂ ਕਹੋਗੇ ਵੀ ਕੋਠੀਆਂ ਦਿਖਾਉਂਦਾ ਬਾਈ ਅੱਜ ਗਲੀ 'ਚ ਕਿਵੇਂ ਆ ਰਿਹਾ? ਗਲੀ 'ਚ ਮੈਂ ਤਾਂ ਆਇਆਗਾ, ਅੱਜ ਇੱਕ ਬਹੁਤ ਖਾਸ ਬੰਦੇ ਨੂੰ ਮਿਲਾਉਣਾਗਾ। ਜਿਵੇਂ ਆਪਾਂ ਕੋਈ ਵੀ ਕੰਮ ਕਰਦੇ ਹਾਂ, ਆਪਾਂ ਕੰਮ ਜ਼ਿਆਦਾਤਰ ਕਰਦੇ ਹਾਂ ਮਾਰਕੀਟ ਦੇ ਵਿੱਚ, ਪਰ ਇਹ ਬਾਈ ਨੇ ਜਿਹੜਾ ਕੰਮ ਸ਼ੁਰੂ ਕੀਤਾ ਹੋਇਆ ਨਾ, ਤੁਸੀਂ ਲਾ ਲਓ ਨਾ ਇੱਧਰ ਮਾਰਕੀਟ ਆ ਨਾ ਇੱਧਰ ਮਾਰਕੀਟ ਆ, ਇਕੱਲੀ ਦੁਕਾਨ ਹੈਗੀ। ਇੱਥੇ ਕੰਮ ਚਲਾਉਣਾ ਇਹ ਤੋਂ ਸਿੱਧੇ ਹੁੰਦਾ ਵੀ ਬੰਦੇ 'ਚ ਕੋਈ ਕੁਆਲਿਟੀ ਆ, ਬੰਦੇ ਦੇ ਕੰਮ 'ਚ ਕੁਝ ਦਮ ਹੈਗਾ, ਤਾਂ ਹੀ ਬਾਈ ਕਹਿੰਦਾ ਹੁੰਦਾ ਨਾ ਜਮਾ ਪਿੰਡ ਵਾਲੇ ਪਾਸੇ ਕੰਮ ਕਰੀ ਬੈਠਾ ਹੈਗਾ ਜਮਾ ਕੱਲਾ। ਤੇ ਆਪਾਂ ਪਹੁੰਚਿਆ ਬਾਈ ਬੈਨੀਪਾਲ ਫਿਟਨੈਸ ਪੁਆਇੰਟ ਤੇ, ਜਿੱਥੇ ਤੁਹਾਨੂੰ ਫੂਡ ਸਪਲੀਮੈਂਟ ਮਿਲਦੇ ਇੱਕ ਨੰਬਰ ਰੇਟ ਵਾਲਾ। ਤਾਂ ਮੈਂ ਕਹਿਣਾ ਨਾ ਬਾਈ ਜਮਾ ਤਸੱਲੀ ਕਰਾ ਰੱਖੀ ਹੈ ਬਾਈ ਨੇ, ਕਹਿੰਦਾ ਵੀ ਕਿਤੇ ਮਰਜ਼ੀ ਪਤਾ ਕਰਕੇ ਆ ਜਾਓ, ਪਰ ਰੇਟ ਦੇ ਵਿੱਚ ਸਭ ਤੋਂ ਜਾਇਜ਼ ਰੇਟ ਤੁਹਾਨੂੰ ਇੱਥੇ ਮਿਲਣਗੇ। ਤੇ ਬਾਈ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਤੇ ਆਪਣੀ ਸ਼ਾਪ ਦਾ ਨਾਮ ਦੱਸ ਦਈਏ, ਕਿੱਥੇ ਪੈਂਦੀ ਹੈ
ਅਬ ਨਾਮ ਵੀਰੇ ਗੁਰਪ੍ਰੀਤ ਬੈਨੀਪਾਲ ਤੇ ਸ਼ਾਪ ਆ ਹੈਗੀ ਆਪਣੀ ਫਤਿਹਗੜ੍ਹ ਸਾਹਿਬ, ਆਮ ਖਾਸ ਬਾਗ ਦੀ ਬੈਕ ਸਾਈਡ, ਲਿੰਕਿੰਗ ਰੋਡ।
ਜੀ? ਜੀ
ਵੈਸੇ ਤਾਂ ਜਿਵੇਂ ਆਪਣੇ ਕੋਈ ਵੀ ਬੱਸ ਸਟੈਂਡ ਉਤਰਦਾ, ਆਪਾਂ ਤਕਰੀਬਨ ਆਟੋ ਵਾਲੇ ਦੀ ਵੀਡੀਓ ਪਾਈ ਹੁੰਦੀ ਆ ਵੀ ਜੇ ਕੋਈ ਬੱਸ 'ਚ ਆਉਂਦਾ, ਉਹ ਆਟੋ ਵਾਲੇ ਦਾ ਨੰਬਰ ਹੁੰਦਾ, ਉਹਨੂੰ ਕਾਲ ਕਰ ਲਓ, ਉਰੇ ਲੈ ਕੇ ਵੀ ਆਉਂਦਾ ਤੇ ਬੰਦੇ ਨੂੰ ਵਾਪਸ ਛੱਡ ਕੇ ਵੀ ਆਉਂਦਾ ਉੱਥੇ ਤੱਕ, ਵੀ ਐਂ ਨਹੀਂ ਉਹ ਵੀ ਤੁਰ ਕੇ ਆਉਣੇ ਵਾਲਾ ਕੰਮ ਆ।
ਠੀਕ ਹੈ ਜੀ।
ਠੀਕ ਹੈ ਵੀਰੇ।
ਜੀ ਬਾਈ, ਪਹਿਲਾਂ ਪ੍ਰੋਡਕਟਾਂ ਦੀ ਵੀ ਗੱਲ ਕਰਾਂਗੇ, ਉਸ ਤੋਂ ਪਹਿਲਾਂ ਇੱਕ ਗੱਲ ਮੈਂ ਜ਼ਰੂਰ ਪੁੱਛਣੀ ਹੈ।
ਹਾਂਜੀ ਹਾਂਜੀ
ਕੋਈ ਵੀ ਆਪਾਂ ਕੰਮ ਕਰਦੇ, ਆਪਾਂ ਇਹ ਦੇਖਦੇ ਹਾਂ ਯਾਰ ਕਿੱਥੇ ਮਾਰਕੀਟ 'ਚ ਹੋਵੇ, ਲੋਕ ਲੰਘਦੇ ਹੋਣ, ਮੇਰਾ ਕੰਮ ਚੱਲ ਪਏ, ਪਰ ਤੁਸੀਂ ਜਮੀ ਆਇਆ ਮਤਲਬ ਪਿੱਛੇ ਜੇ ਕਰੀ ਵੀ ਬੈਠੇ ਹੋ ਕੰਮ, ਇਹਦਾ ਕੀ ਕਾਰਨ?
ਹਾਂਜੀ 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 ਵੀਰੇ। ਪਤਾ ਕੀ, ਪਹਿਲਾਂ ਆਪਣਾ ਵੀਰੇ ਮਾਰਕੀਟ 'ਚ ਹੀ ਸੀਗਾ, ਪਹਿਲਾਂ ਆਪਣਾ ਸੀਗਾ ਮੇਨ ਰੋਡ ਤੇ ਸੀਗਾ ਲਾਈਟਾਂ ਕੋਲ, ਪਰ ਉੱਥੋਂ ਲੋਕਾਂ ਨੇ ਇੰਨਾ ਪਿਆਰ ਕਰਿਆ, ਪਾਣੀ ਆ ਗਿਆ ਸੀਗਾ, ਡੁੱਬ ਗਈ ਸੀ ਸਾਰਾ ਹੀ ਜਿੰਮ ਜੁੰਮ ਸਟੋਰ ਸਾਰਾ ਕੁਝ ਡੁੱਬ ਗਿਆ ਸੀਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ, ਜੀ,
ਫਿਰ ਅਸੀਂ ਉਰੇ ਆ ਗਏ, ਜਦੋਂ ਅਸੀਂ ਇੱਥੇ ਆਏ, ਸਾਨੂੰ ਇੱਥੇ ਵੀ ਬਈ ਲੋਕ ਪਾਣੀ ਚ ਆਉਣੋਂ ਨਹੀਂ ਹਟੇ ਸਾਡੇ ਕਸਟਮਰ। ਤਾਂ ਵੀ ਅਸੀਂ ਵੀਡੀਓ ਪਾਉਂਦੇ ਸੀ ਵੀਰੇ ਆਓ ਨਾ, ਉਦੋਂ ਵੀ ਚਾਲੀ ਚਾਲੀ ਪੰਜਾਹ ਪੰਜਾਹ ਐਂਟਰੀਆਂ ਸਾਡੀਆਂ ਦਿਨ ਦੀਆਂ ਹੋ ਗਈਆਂ ਸੀ।
ਕਿਆ ਬਾਤ ਹੈ।
ਫਿਰ ਅਸੀਂ ਇੱਥੇ ਹੀ ਸ਼ੁਰੂ ਕਰਤਾ। ਮੈਂ ਜੇ
ਮਤਲਬ ਜੇ ਕਹਿ ਦਈਏ ਵੀ ਜੇ ਕੁਆਲਿਟੀ ਹੈ ਤਾਂ ਕਿਤੇ ਮਰਜ਼ੀ ਕੰਮ ਕਰ ਲਓ, ਚਾਹੇ ਚੰਦ ਦੇ ਵਗ ਜਾਓ, ਲੋਕ ਆ ਜਾਣਗੇ ਮਗਰ।
ਫਿਰ ਆਉਂਦੇ ਨੇ ਉਹਨਾਂ ਦੇ ਤੁਹਾਡੇ ਸਾਹਮਣੇ ਹੀ ਆ ਨਾ।
ਤੇ ਬਾਈ ਫਿਰ ਕਰੀਏ ਸ਼ੁਰੂ।
ਹਾਂਜੀ ਵੀਰੇ,
ਮੈਨੂੰ ਥੋੜੀ ਜਿਹੀ ਨੌਲੇਜ ਘੱਟ ਹੈ ਪ੍ਰੋਡਕਟਾਂ ਬਾਰੇ, ਪਰ ਮੈਨੂੰ ਤਰੀਕੇ ਨਾਲ ਵੀ ਸਮਝਾ ਦਿਓ ਵੀ ਆਪਣੇ ਦਰਸ਼ਕ ਵੀ ਉਹ ਚੀਜ਼ ਨੂੰ ਸਮਝ ਜਾਣ।
ਇਹਦਾ ਹੁਣ ਜਿਹੜਾ ਸਪਲੀਮੈਂਟ ਦੀ ਲਾਈਨ ਆ ਨਾ ਵੀਰੇ, ਆਪਾਂ ਇਹ ਨਹੀਂ ਕਹਿੰਦੇ ਯਾਰ ਵੀ ਤੁਸੀਂ ਸਾਡੀ ਪਸੰਦ ਲਓ, ਤੁਹਾਨੂੰ A ਤੋਂ ਲੈ ਕੇ Z ਤੱਕ ਦੱਸਾਂਗੇ ਵੀ ਜਿਹਨੂੰ ਜਿਹੜਾ ਸਪਲੀਮੈਂਟ ਵਧੀਆ ਲੱਗਦਾ, ਕਿਸੇ ਨੂੰ ਔਨ ਦਾ ਵਧੀਆ ਲੱਗਦਾ, ਮਸਲ ਟੈਕ ਡਿਮਾਂਡ ਲਿਆਓ, ਆਪਣੇ ਕੋਚ ਤੋਂ ਸਮਾਨ ਲੈ ਆਓ, ਓਰੀਜਨਲ ਦੇਣ ਦੀ ਮੇਰੀ ਗਾਰੰਟੀ, G S T bill ਕੱਟ ਕੇ ਮੈਂ ਦਊਂਗਾ, ਕਾਪੀ ਕਤਰਾ ਹੋਇਆ ਇੱਥੇ ਹੀ ਸੱਟ ਜਿਓ, ਠੀਕ ਹੈ ਨਾ।
ਜੀ ਜੀ ਠੀਕ ਹੈ,
ਹੁਣ ਜਿਵੇਂ ਮੰਨ ਲਓ ਵੀਰੇ ਔਨ ਦਾ ਡੱਬਾ, ਔਨ ਦਾ ਡੱਬਾ ਇਹ ਸਪਲੀਮੈਂਟ ਲੈਣ ਦੇ ਵਿੱਚ ਜਿਵੇਂ ਜਿੰਨੇ ਵੀ ਡੱਬੇ ਨੇ ਹਨਾ ਸਪਲੀਮੈਂਟ ਲੈਣ ਦੇ ਵਿੱਚ, ਜਿਵੇਂ ਹੁਣ ਇਹ ਉਰੇ ਇੰਡੀਆ ਦੇ ਵਿੱਚ ਬਣਨ ਲੱਗ ਗਿਆ, ਕੋਈ ਵੀ ਸਪਲੀਮੈਂਟ ਆ, ਜਿੰਨੀ ਲਾਈਨ ਆ ਹਰ ਲਾਈਨ ਔਨ ਨੂੰ ਜਾਣਦੀ ਆ, ਠੀਕ ਆ ਵੀ
ਠੀਕ ਹੈ ਬਾਈ ਜੀ। ਠੀਕ ਹੈ ਜੀ। ਮਤਲਬ ਜਿਹੜਾ ਵੀ ਕੋਈ ਐਥਲੀਟ ਉਹਨੂੰ ਪਤਾ ਹੈ ਹੁਣ ਕੀ ਚੀਜ਼ ਹੈ।
ਪਤਾ। ਹੁਣ ਅੱਜ ਦੇ ਟਾਈਮ ਦੇ ਵਿੱਚ ਔਨ ਦਾ ਜਿਹੜਾ ਰੇਟ ਆ, ਘੱਟੋ ਘੱਟ ਨਹੀਂ ਇੱਕ ਦੁਕਾਨਦਾਰ ਨੂੰ ਇਸ ਟਾਈਮ ਉਣਾਈ ਸੌ ਦਾ ਪੈਂਦਾ, ਸੌ ਘੱਟ ਛੇ ਹਜ਼ਾਰ ਦਾ ਪੈਂਦਾ।
ਠੀਕ ਹੈ, ਠੀਕ ਹੈ ਜੀ,
ਪਾ ਦਸ ਰੁਪਏ ਘੱਟ ਉਹ ਤੋਂ ਕਸਟਮਰ ਨੂੰ ਦੇ ਦਿੰਦੇ ਜਿੰਨਾ ਇੱਕ ਦੁਕਾਨਦਾਰ ਦੀ ਖਰੀਦ ਆ।
ਠੀਕ ਹੈ ਜੀ,
ਪਰ ਆਪਣੇ ਦੇਖ ਲਓ ਜਿਹੜੀ ਉਣਾਈ ਦਾ ਹੋ ਗਿਆ, ਜਿਵੇਂ ਆ ਨਾਈਟਰਾ ਵੇ ਆ, ਇਹ ਬਾਹਠ ਸੌ ਰੁਪਏ ਦਾ ਡੱਬਾ, ਛੇ ਹਜ਼ਾਰ ਦਾ ਵੀ ਮਿਲ ਜਾਂਦਾ ਕਿਸੇ ਨੂੰ, ਬਵੰਜਾ ਸੌ ਦਾ ਮਿਲ ਜਾਂਦਾ।
ਠੀਕ ਹੈ।
ਆਪਣੇ ਕੋਲ ਇਹਦਾ ਰੇਟ ਆ, ਮੁੰਡੇ ਨਾਲ ਨਾਲ ਸੁਣੀ ਵੀ ਜਾਣਾ, ਇਹਦਾ ਸਕਰੀਨਸ਼ਾਟ ਮਾਰ ਕੇ ਭੇਜ ਦੇਣਾ, ਇਹ ਆਪਾਂ ਦੇ ਦਾਂਗੇ ਛਿਆਲੀ ਸੌ ਨੱਬੇ ਰੁਪਏ ਦਾ।
ਛਿਆਲੀ ਸੌ ਨੱਬੇ ਰੁਪਏ
ਜੀ ਐਸ ਹੁਣ ਕਈ ਕਹਿਣਗੇ ਯਾਰ ਕਾਪੀ ਨਾ ਹੋਵੇ ਇੰਨਾ ਸਸਤਾ, ਜੀ ਐਸ ਟੀ ਬਿੱਲ ਕੱਟ ਕੇ।
ਨਾਲ ਦੇਵਾਂਗੇ ਬਾਈ।
ਜੇ ਆ ਆ ਗਿਆ ਐਮ ਡੀ ਦਾ, ਇਹ ਪੰਜਾਹ ਪਰਸੈਂਟ ਅੱਧੋ ਅੱਧੀ ਰੇਟ ਆ, ਠੀਕ ਹੈ ਵੀਰੇ। ਉਸ ਤੋਂ ਬਾਅਦ ਇਹਦਾ ਆ ਜਾਂਦਾ ਵਨ ਸਾਇੰਸ ਦਾ ਵੇ ਪ੍ਰੋਟੀਨ, ਜਿਵੇਂ ਸਿੰਪਲ ਵੇ ਹੁੰਦਾ।
ਠੀਕ ਹੈ ਜੀ,
ਹੁਣ ਜਿਹੜੇ ਮੁੰਡੇ ਨੇ ਜਾਂ ਕੋਈ ਕੁੜੀ ਆ, ਜਿਵੇਂ ਆਪਾਂ ਕਹਿੰਦੇ ਵੀ ਅਸੀਂ ਮਸਲ ਗੇਨਿੰਗ ਕਰਨੀ ਆ ਜਾਂ ਰਿਕਵਰੀ ਲਈ ਚਾਹੀਦਾ, ਹੁਣ ਆਹ ਡੱਬੇ ਦਾ ਅੜਤਾਲੀ ਸੌ ਰੁਪਈਆ ਰੇਟ ਆ, ਇਹ ਆਪਾਂ ਦੇ ਦਿੰਦੇ ਆ ਬਿਆਲੀ ਸੌ ਪੰਜਾਹ ਰੁਪਏ ਦਾ।
ਠੀਕ ਹੈ ਜੀ ਜੀ ਬਾਈ। ਬਿਆਲੀ ਸੌ ਪੰਜਾਹ ਰੁਪਏ।
ਮਤਲਬ ਆਪਣਾ ਯਾਰ ਆਪਾਂ ਨਹੀਂ ਕਹਿੰਦੇ ਵੀ ਕੀ ਹਿਸਾਬ ਕਿਤਾਬ ਆ, ਆਪਾਂ ਉਹ ਕੁਆਂਟੀਟੀ ਦੀ ਗੇਮ ਖੇਡੀ ਦੀ ਆ ਹਨਾ।
ਆ ਮਤਲਬ ਇਹਦੇ ਪਿੱਛੇ ਕਾਰਨ ਜਿਹੜਾ ਸਭ ਤੋਂ ਵੱਡਾ ਰੇਟ ਘੱਟ ਦੇਣ ਦਾ ਵੀ ਤੁਸੀਂ ਕੁਆਂਟੀਟੀ 'ਚ ਮਾਲ ਚੱਕਦੇ ਹੋ।
ਹਾਂਜੀ, ਕੁਆਂਟੀਟੀ ਕੁਆਂਟੀਟੀ ਐਂ ਲਾ ਲਾ ਵੀਰੇ, ਜੇ ਬੰਦੇ ਨੇ ਕਹਿੰਦਾ ਸੌ ਪੀਸ ਲੈਣਾ ਪੈਣਾ ਆਪਾਂ ਸੌ ਲੈ ਲਈਦਾ, ਪੰਜਾਹ ਲੈਣਾ ਪੈਣਾ ਪੰਜਾਹ ਲੈ ਲਈਦਾ, ਜੇ ਦੋ ਸੌ ਕਹਿੰਦਾ ਤਾਂ ਆਪਾਂ ਦੋ ਸੌ ਵੀ ਖਰੀਦ ਲਈਦਾ।
ਠੀਕ ਆ, ਪਰ
ਪਹਿਲਾਂ ਪਹਿਲਾਂ ਮੈਂ ਵੀ ਵੀਰੇ ਮਹਿੰਗਾ ਚੱਕ ਕੇ ਕੋਈ ਇੱਕ ਦੋ ਪੀਸ ਲੈਂਦੇ ਸੀਗੇ, ਹੁਣ ਕੁਆਂਟੀਟੀ ਦੀ ਗੇਮ ਆ, ਭੜਕਾਈ ਦਾ ਕੰਮ, ਰੇਟ ਵੀ ਇਹੋ ਜਿਹੇ ਆਉਂਦੇ ਨੇ ਨਾ, ਕਈ ਵਾਰੀ ਸਾਨੂੰ ਵੀ ਕੁਰਸੀ ਤੋਂ ਖੜਾ ਹੋਣਾ ਪੈ ਜਾਂਦਾ, ਜਾਂ ਕੰਪਨੀ ਕਹਿੰਦੀ ਆਹ ਚੀਜ਼ ਤੁਹਾਨੂੰ ਇੰਨੇ ਦੀ ਪੈ ਜਾਊਗੀ, ਅੱਠ ਸੌ ਵਾਲੀ ਚੀਜ਼ ਕਈ ਵਾਰੀ ਸਾਨੂੰ ਢਾਈ ਸੌ 'ਚ ਵੀ ਆ ਜਾਂਦੀ ਆ।
ਠੀਕ ਹੈ, ਠੀਕ ਹੈ ਜੀ।
ਵਧੀਆ ਬ੍ਰਾਂਡ ਐਨ ਪੂਰੀ ਗੱਲਬਾਤ ਆ,
ਪਰ ਉੱਥੇ ਫਿਰ ਮੇਨ ਗੱਲ ਤੁਹਾਡੀ ਵੀ ਹੈ ਨਾ, ਤੁਸੀਂ ਉੱਥੇ ਮਾਰਜਨ ਉਨਾ ਹੀ ਰੱਖਦੇ ਹੋ, ਇਹ ਨਹੀਂ ਹੈਗਾ ਵੀ ਢਾਈ ਸੌ ਤੋਂ ਅੱਠ ਸੌ ਤੇ ਫੇਰ ਵਗ ਜਾਂਦੇ।
ਸੇਲ ਵੀ ਕੱਢ ਕੇ ਦੇਈਦੀ ਆ ਕੰਪਨੀ ਨੂੰ। ਹੁਣ ਰਾਤ ਨੂੰ ਆਪਾਂ ਵੀਡੀਓ ਪਾ ਦਈਦੀ ਆ ਵੀਰੇ, ਪੰਜਾਹ ਪੰਜਾਹ ਪੀਸ ਇੱਕ ਰਾਤ 'ਚ ਕੰਪਨੀ ਨੂੰ ਪਤਾ ਵੀ ਚੱਕ ਦਿੰਦੇ ਨੇ, ਹੁਣ ਨਹੀਂ ਪੰਜਾਹ ਪੀਸ ਬੰਦੇ ਮਹੀਨੇ ਦੇ ਵਿਕਦੇ ਨੇ ਹਨਾ।
ਬਿਲਕੁਲ ਠੀਕ ਹੈ
ਇਹ ਚੀਜ਼ ਆ, ਜਿਵੇਂ ਟਰਿਊ ਫਾਰਮਾ ਤੇ ਆਫਰ ਚੱਲਦੀ ਆ, ਸੈਂਤੀ ਸੌ ਨੱਬੇ ਰੁਪਏ 'ਚ ਆਫਰ ਚੱਲਦੀ ਆ, ਨਹੀਂ ਇਹ ਅਠੱਤੀ ਸੌ ਦਾ ਕੱਲਾ ਡੱਬਾ ਆਪਾਂ ਸ਼ਿਲਾਜੀਤ ਸੱਤ ਅੱਠ ਸੌ ਦੀ ਡੱਬੀ ਉਹ ਫ੍ਰੀ ਕਰੀ ਹੋਈ ਆ, ਤੇ ਨਾਲ ਜੀ ਐਨ ਜੀ ਐਨ ਸੀ ਦੇ ਕੈਲਸ਼ੀਅਮ ਇਹਦੇ ਨਾਲ ਫ੍ਰੀ ਕਰੇ ਹੋਏ ਨੇ।
ਜੀ ਬਾਈ। ਠੀਕ ਹੈ ਜੀ, ਦੋ ਚੀਜ਼ਾਂ ਐਕਸਟਰਾ।
ਹਾਂ, ਸੁਣ ਕੇ ਨਾ ਵੀਡੀਓ ਬਾਈ ਸਕਰੀਨਸ਼ਾਟ ਤੇ ਰੇਟ ਪਾਈ ਜਾਇਓ ਵੀ ਆਹ ਰੇਟ ਸੀਗੇ। ਜਿਵੇਂ ਔਨ ਦੀ ਬਾਲਟੀ ਆ, ਜਿਵੇਂ ਆਹ ਵਜਨ ਗੇਨ ਕਰਦਾ ਬਾਈ, ਆਹ ਜਿਵੇਂ ਹੁਣ ਮੰਨ ਲਾ ਮਸਲ ਗੇਨਿੰਗ ਲਈ ਆ ਜਾਂਦਾ।
ਠੀਕ ਹੈ ਜੀ, ਠੀਕ ਹੈ ਬਾਈ ਜੀ,
ਤੇ ਹੁਣ ਇਹਦੀ ਗੱਲ ਕਰਦੇ ਆ, ਇਹ ਬਾਲਟੀ ਦਾ ਰੇਟ ਮੈਨੂੰ ਲੱਗਦਾ ਪੰਤਾਲੀ ਸੌ ਚੁਤਾਲੀ ਸੌ ਦਾ, ਜੀ ਐਸ ਟੀ ਬਿੱਲ ਕੱਟ ਕੇ ਦਵਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਇੱਥੋਂ ਤੋਂ ਲੈ ਕੇ ਜਿੰਨਾ ਵੀ ਪ੍ਰੋਟੀਨ ਆ, ਹਰ ਕੰਪਨੀ ਦੀ ਜੀ ਐਸ ਟੀ ਬਿੱਲ ਆ।
ਮਤਲਬ ਸਾਰੇ ਬ੍ਰਾਂਡ ਪਏ ਆ, ਜੀ ਐਸ ਟੀ ਬਿੱਲ ਹੈ, ਜਿਹੜਾ ਮਰਜ਼ੀ ਤੇ ਕਹਿੰਦੇ ਜਿਵੇਂ ਤੁਸੀਂ ਦੱਸਿਆ ਕੋਚ ਤੋਂ ਲਿਖਾ ਲਿਆ, ਉਹੀ ਚੀਜ਼ ਮਿਲੂਗੀ।
ਮਸਲ ਟੈਕ ਦਾ ਨਾਈਟ੍ਰੋ ਟੈਕ ਚਾਹੀਦਾ ਤੁਹਾਨੂੰ, ਇਸ ਟਾਈਮ ਬਿਆਲੀ ਸੌ ਰੁਪਏ ਇੱਕ ਦੁਕਾਨਦਾਰ ਦੀ ਖਰੀਦ ਆ, ਆਪਾਂ ਚਾਰ ਹਜ਼ਾਰ ਰੁਪਈਆ ਦਾ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਕਿਆ ਬਾਤ ਹੈ ਜੀ, ਉਹ ਤੋਂ ਵੀ ਦੋ ਸੌ ਥੱਲੇ।
ਠੀਕ ਆ ਨਾ ਵੀਰੇ? ਨਾਲੇ ਦੋ ਸੌ ਥੱਲੇ ਅੱਜ ਮੈਂ ਖਰੀਦਦਾ, ਮੈਨੂੰ ਵੀ ਬਿਆਲੀ ਸੌ ਦਾ ਹੀ ਪੈਣਾ ਵੀਰੇ, ਪਰ ਆਪਾਂ ਸਟਾਕ ਚੱਕਿਆ ਸੀ ਪਹਿਲਾਂ ਇਕੱਠਾ ਚਾਰ ਹਜ਼ਾਰ ਪੰਜਾਹ ਦਾ।
ਠੀਕ ਹੈ,
ਇਹਦਾ ਵੀ ਸਕਰੀਨਸ਼ਾਟ ਭੇਜ ਦਿਓ, ਤੁਹਾਨੂੰ ਚਾਰ ਹਜ਼ਾਰ ਵਿਦ ਜੀ ਐਸ ਟੀ ਬਿੱਲ ਕੱਟ ਕੇ ਇਨਕਲੂਡ ਹੀ ਹੋਊ ਇਹਦੇ ਵਿੱਚ ਵੀ। ਠੀਕ ਆ ਵੀਰੇ?
ਠੀਕ ਹੈ ਬਾਈ ਜੀ,
ਆਰ ਸੀ ਦਾ ਪ੍ਰੋ ਐਨ ਟੀ ਐਮ ਮੈਂ ਖੁਦ ਅਠਵੰਜਾ ਸੌ ਰੁਪਏ ਦਾ ਡੱਬਾ ਖਰੀਦਿਆ ਸੀਗਾ, ਪਰ ਅੱਜ ਮੈਂ ਬਵੰਜਾ ਸੌ ਦਾ ਦੇ ਦੂੰਗਾ ਵੀਰੇ।
ਜੀ ਜੀ,
ਇਹ ਮਤਲਬ ਰੇਟ ਖੜਕਦੇ ਨੇ, ਰੂਲ ਵਨ ਆ ਗਿਆ ਹਨਾ।
ਕਿਆ ਬਾਤ ਹੈ।
ਇਹ ਅੜਤਾਲੀ ਸੌ ਕੁਛ ਕੁ ਰੁਪਏ ਦਾ, ਬਾਕੀ ਇੰਸਟਾਗ੍ਰਾਮ ਤੇ ਬੰਦੇ ਦੇਖ ਲੈਣਗੇ।
ਲਓ ਵੀ, ਠੀਕ ਹੈ ਬਾਈ
ਐਵੇਂ ਐਵੇਂ ਮਤਲਬ ਰਿਕਵਰੀਆਂ ਆ ਜਾਂਦੀਆਂ ਨੇ। ਅੱਗੇ ਆ ਗਿਆ ਜਿਵੇਂ ਆਹ ਐਨਾਬੋਲਿਕ ਮਾਸ ਗੇਨਰ ਹਨਾ, ਇਹ ਬਈ ਅਠੱਤੀ ਅਠੁੱਤੀ ਕੁ ਸੌ ਦਾ, ਇਹ ਵੀ ਇਕੱਤੀ ਬੱਤੀ ਕੁ ਸੌ ਰੁਪਏ ਦਾ ਦੇ ਦਾਂਗੇ।
ਜੀ, ਜੀ,
ਆਈ ਜੀ ਐਨ ਸੀ ਦੇ ਪ੍ਰੋਟੀਨ ਆ ਗਏ, ਆਹ ਜੀ ਐਨ ਸੀ ਦਾ ਤਰਤਾਲੀ ਸੌ ਦਾ ਡੱਬਾ, ਆਪਾਂ ਵਿੱਚੇ ਵਿਟਾਮਿਨ ਵੀ ਫ੍ਰੀ ਦੇ ਦਾਂਗੇ, ਉਨਤਾਲੀ ਸੌ ਵੀਹ ਰੁਪਏ 'ਚ ਦੇ ਦਾਂਗੇ। ਐਂ ਰੇਟ ਖੜਕੀ ਜਾਂਦੇ ਨੇ।
ਕਿਆ ਬਾਤ ਹੈ ਜੀ।
ਬਾਕੀ ਜਿਵੇਂ ਜਿਵੇਂ ਅੱਗੇ ਅੱਗੇ ਆਪਾਂ ਗੱਲਬਾਤ ਕਰਦੇ ਹਾਂ ਨਾ ਵੀਰੇ, ਉਸ ਹਿਸਾਬ ਨਾਲ ਦੇਖੀ ਜਾਵਾਂਗੇ, ਜਿਵੇਂ ਵਜਨ ਤੋੜਨਾ।
ਬਾਈ ਮੈਂ ਦੇਖ ਰਿਹਾ ਨਾ ਇੱਧਰ ਦਾ ਪ੍ਰੋਟੀਨ, ਚੱਲ ਜਿੰਮ ਵਾਲਿਆਂ ਕੋਲ ਇਹ ਦੇਖ ਲਈਦੇ ਆਪਾਂ ਵੀ ਵੀ ਮੁੰਡੇ ਖਾਂਦੇ ਪੀਂਦੇ ਆ।
ਹਾਂਜੀ,
ਇੱਧਰ ਹੋਰ ਪ੍ਰੋਡਕਟ ਛੋਟੇ ਛੋਟੇ ਜਿਹੜੇ ਪਏ ਨੇ, ਇਹ ਵੀ ਆਪਾਂ ਜਾਣਕਾਰੀ ਦਈਏ। ਕੋਈ ਕਹਿੰਦੇ ਆਮ ਬੰਦੇ ਲਈ ਵੀ ਹੈਗਾ ਕੋਈ ਪ੍ਰੋਡਕਟ ਬਾਈ, ਕਿ ਇਕੱਲੇ ਜਿੰਮ ਵਾਲਿਆਂ ਨੂੰ ਹੀ ਮਿਲਦੇ ਨੇ?
ਆਮ ਬੰਦੇ ਲਈ ਆਮ ਬੰਦੇ ਲਈ ਇਹੋ ਜਿਹੀ ਚੀਜ਼ ਦਿਖਾਉਣਾ ਮੈਂ, ਅੱਗੇ ਆ ਜਾਓ ਮਾੜਾ ਜਿਹਾ, ਤੇ ਮਤਲਬ ਝੋਟਾ ਹੀ ਬਣਾ ਲਾਂਗੇ।
ਜੀ ਬਾਈ,
ਜਿਹੜਾ ਬੰਦਾ ਕਹਿੰਦਾ ਨਾ ਵੀ ਮੇਰੇ ਤੋਂ ਤਾਂ ਯਾਰ ਕੰਮ ਹੀ ਨਹੀਂ ਹੁੰਦਾ, ਮੇਰੇ ਤੋਂ ਤਾਂ ਇਹ ਨਹੀਂ ਹੁੰਦਾ, ਪੰਜਾਹ ਪੰਜਾਹ ਸਾਲ ਦੀ ਉਮਰ ਵਾਲੇ ਬੰਦੇ, ਜਿਹੜੇ ਇੱਕ ਅੰਕਲ ਆਏ ਜਿਹੜਾ ਨਾ ਟਰੱਕ ਹੀ ਨਹੀਂ ਸੀ ਚੜ੍ਹ ਹੁੰਦਾ, ਟਿੱਪਰਾਂ ਦਾ ਕੰਮ ਕਰਦੇ ਨੇ ਉਹ, ਟਰੱਕ ਚੜ੍ਹ ਨਹੀਂ ਸੀ ਹੁੰਦਾ, ਉਹ ਤਾਂ ਬਹਿ ਜਾਂਦੇ ਕਹਿੰਦਾ ਲੱਤਾਂ ਵੀ ਸੌ ਜਾਂਦੀਆਂ ਸੀ।
ਠੀਕ ਹੈ ਜੀ ਬਾਈ, ਠੀਕ ਹੈ,
ਆਹ ਪੀ ਸੀ ਟੀ ਐਵੇਂ ਦੀ ਚੀਜ਼ ਆ ਵੀ ਬੰਦੇ 'ਚ ਬੰਦਾ ਬੁੜਕਣ ਲਾਉਂਦੀ ਆ ਵੀਰੇ ਇਹ। ਇਹਦੇ ਵਿੱਚ ਕੀ ਆ, ਵਿਟਾਮਿਨ ਨੇ, ਓਮੇਗਾ ਥ੍ਰੀ ਆ, ਠੀਕ ਆ, ਜਿਵੇਂ B C A, L R G nine, ਮਤਲਬ ਸਾਰਾ ਬਰੂਦ ਆ।
ਠੀਕ ਹੈ ਬਾਈ,
ਬੰਦੇ ਦੇ ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੇ ਬਾਲ ਬਾਲ ਤੱਕ ਰਿਕਵਰੀ ਆ, ਜਿਵੇਂ ਬਾਇਓਟੀਨ, ਕੋਲੇਜਨ, ਸਿਰਾ ਹੀ ਚੀਜ਼ ਆ ਵੀਰੇ।
ਠੀਕ ਹੈ ਜੀ, ਕਿਆ ਬਾਤ ਹੈ ਜੀ, ਠੀਕ ਹੈ ਜੀ।
ਕੰਪਨੀ ਅਸੀਂ ਹੋਰ ਦੀਆਂ ਹੀ ਮੰਗਾ ਕੇ ਦੇਖੀਆਂ ਵੀ ਜੋ ਇਹਦਾ ਝਟਕਾ ਨਾ ਐਂਡ ਗੱਲਬਾਤ ਬਣਾਉਂਦੀ ਆ ਬੰਦੇ 'ਚ, ਇੰਜਣ ਫੋਰ ਬਾਈ ਫੋਰ ਕਰ ਦਿੰਦੀ ਆ।
ਨਾਲ ਦੀ ਨਾਲ ਰਿਸਪੌਂਸ ਹੈ ਮਤਲਬ।
ਇਹਦੇ ਵਿੱਚ ਇੱਕ ਪੱਤਾ ਹੁੰਦਾ, ਉਹਦੇ ਵਿੱਚ ਸੱਤ ਟੈਬਲੇਟ ਹੁੰਦੀਆਂ ਨੇ।
ਠੀਕ ਹੈ ਜੀ,
ਜਿਵੇਂ ਹੁਣ ਜਿਹੜੇ ਮੁੰਡੇ ਡਰੱਗ ਛੱਡ ਦਿੰਦੇ ਨੇ, ਮੰਨ ਲਾ ਅਗਲਾ ਕਹਿੰਦਾ ਯਾਰ ਫੀਮ ਐਵੇਂ ਐਵੇਂ ਦੇ ਹੁੰਦੇ ਆ।
ਜੀ
ਐਵੇਂ ਦਾ ਪੱਤਾ ਹੋਊ ਇਹਦੇ ਵਿੱਚ।
ਠੀਕ ਆ ਵੀਰੇ, ਇਹ ਦੋ ਬ੍ਰਾਂਡਾਂ ਦੇ ਵਿੱਚ ਆ, ਇੱਕ ਮੰਨ ਨਿਊਟਰੀ ਸੌਕ ਦੀ ਵੀ ਚੱਕ ਲਿਆ ਜੇ ਪਈ ਆ, ਖਤਮ ਨਹੀਂ ਹੋਈ।
ਠੀਕ ਹੈ,
ਦੋ ਬ੍ਰਾਂਡਾਂ ਦੇ ਵਿੱਚ ਆ, ਜਿਵੇਂ ਲੀਵਰ ਦਾ ਵੀ ਇਹ ਲੋਹਾ ਹੀ ਬਣਾਉਂਦੇ ਆ, ਸਮਝ ਲਓ।
ਠੀਕ ਹੈ ਜੀ,
ਇਹ ਅੱਧਾ ਸਵੇਰੇ ਖਾ ਲੈਣਾ, ਅੱਧਾ ਦੁਪਹਿਰੇ।
ਠੀਕ ਹੈ
ਹੁਣ ਗੋਲੀਆਂ ਸਮਝ ਕੇ ਇਹ ਨਾ ਕਿ ਵੀ ਦਵਾਈ ਆ, ਇਹ ਫੂਡ ਸਪਲੀਮੈਂਟ ਆ। ਆ ਦੇਖੋ F S S A I food ਵਾਲਿਆਂ ਵੱਲੋਂ ਪਾਸ ਆ, ਜੀ ਐਸ ਟੀ ਬਿੱਲ ਕੱਟ ਕੇ ਦੇਵਾਂਗੇ। ਯਾਰ ਜਿਹੜਾ ਬੰਦਾ ਕਹਿੰਦਾ ਮੈਂ ਬਾਈ ਡਰੱਗ ਛੱਡੇ ਨੂੰ ਦੋ ਮਹੀਨੇ ਹੋ ਗਏ, ਪਰ ਅਜੇ ਵੀ ਸਰੀਰ ਟੁੱਟੀ ਜਾਂਦਾ। ਹੁਣ ਜਿਵੇਂ ਤੁਸੀਂ ਕਹਿੰਦੇ ਸਾਰਾ ਦਿਨ ਯਾਰ ਕੰਮ ਕਰਦੇ ਆ, ਪਰ ਉੱਠਣ ਨੂੰ ਜੀ ਜਿਹਾ ਨਹੀਂ ਕਰਦਾ।
ਜੀ ਬਾਈ,
ਹੁਣ ਸਰੀਰ ਨੂੰ ਚਾਹੀਦਾ ਬਹੁਤ ਕੁਛ ਆ, ਦਿੰਦੇ ਆਪਾਂ ਕੱਖ ਨਹੀਂ ਹੈਗੇ, ਸਮਝਦਾ ਨਾ ਵੀਰੇ ਗੱਲ?
ਬਿਲਕੁਲ ਬਾਈ,
ਫਿਰ ਇੱਕ ਖਾ ਲਓ ਡੱਬਾ, ਅਸੀਂ ਨਹੀਂ ਕਹਿੰਦੇ ਵੀ ਹਰ ਮਹੀਨੇ ਖਾਓ, ਇੱਕ ਡੱਬਾ ਖਾ ਕੇ ਦੁੱਖ ਤੋੜ ਲਓ। ਤੇ ਰੇਟ ਤੁਹਾਡੇ ਇਹ ਪੈਂਤੀ ਸੌ ਦੀ ਆ, ਤੁਹਾਡੇ ਦੇ ਦਿੰਦੇ ਆ ਰੇਟ ਆਪਾਂ ਛੱਬੀ ਸੌ ਰੁਪਏ ਦੇ ਵਿੱਚ ਰੇਟ, ਨਾਲ ਓਮੇਗਾ ਥ੍ਰੀ ਦੋ ਮਹੀਨੇ ਦੇ ਆਪਾਂ ਫ੍ਰੀ ਭੇਜ ਦਾਂਗੇ ਇਹਦੇ ਨਾਲ।
ਕੀ ਬਾਤ ਹੈ ਜੀ।
ਮੁੰਡਿਆਂ ਲਈ ਆ, ਪਰ ਇਹ ਕੁੜੀਆਂ ਲਈ ਨਹੀਂ।
ਠੀਕ ਹੈ, ਇਹ ਮੁੰਡੇ ਖਾ ਸਕਦੇ ਆ ਇਹਨੂੰ।
ਹਾਂਜੀ, ਕੁੜੀਆਂ ਲਈ ਵੀ ਬਰੂਦ ਦਿਖਾ ਦਿੰਦੇ ਆ ਅਗਲਾ।
ਠੀਕ ਹੈ ਜੀ।
ਐਂ ਕਰੋ, ਕੁੜੀਆਂ ਦਾ ਨਾ ਮੈਂ ਤੁਹਾਨੂੰ ਸਟੈਕ ਦਿੰਨਾ, ਬਹੁਤ ਸੋਹਣਾ ਰਿਜ਼ਲਟ ਜਿਹਦਾ ਅਸੀਂ ਦੇਖਿਆ ਅੱਖੀਂ।
ਜੀ ਬਾਈ।
ਜਿਵੇਂ ਹੁਣ ਕੋਈ ਕੁੜੀ ਪੀਰੀਅਡ ਪ੍ਰੋਬਲਮ ਆਉਂਦੀ ਆ ਜਾਂ ਵੀਕਨੈਸ ਰਹਿੰਦੀ ਆ, ਚੱਕਰ, ਅਗਲਾ ਕਹਿੰਦਾ ਯਾਰ ਮੇਰੀ ਬਾਈ ਤਾਂ ਬਾਰ-ਬਾਰ ਅਸੀਂ ਬੁਖਾਰ ਚੜ੍ਹ ਗਿਆ, ਇੰਨੀ ਵੀਕਨੈਸ ਆ ਨਾ। ਉਹਦੇ ਵਿੱਚ ਸਭ ਤੋਂ ਵਧੀਆ ਪੀ ਸੀ ਓ ਐਸ, ਜਿਵੇਂ ਅਸ਼ਵਗੰਧਾ, ਸਾਰੇ ਇਹਦੇ ਵਿੱਚ ਦੇਸੀ ਸਮਾਨ ਹੁੰਦਾ ਵੀਰੇ।
ਠੀਕ ਆ ਬਾਈ।
ਨਾਲ ਆ ਗਏ ਵੂਮਨ ਦੇ ਮਲਟੀ ਵਿਟਾਮਿਨ, ਸਵੇਰੇ ਦੋ, ਦੁਪਹਿਰੇ ਦੋ।
ਠੀਕ ਹੈ।
ਮੈਂ ਕਹਿੰਦਾ ਵੀਰੇ ਇਹ ਵੀ ਜਿਵੇਂ ਮੈਂ ਤੈਨੂੰ ਦੱਸਿਆ ਪੀਸੀਟੀ ਮੁੰਡਿਆਂ ਦਾ ਦੁੱਖ ਤੋੜਦੀ ਆ, ਇਹ ਕੁੜੀਆਂ ਦਾ ਦੁੱਖ ਤੋੜ ਦਿੰਦੀ ਆ।
ਠੀਕ ਹੈ ਜੀ।
ਪਤਾ ਹੀ ਨਹੀਂ ਪਹਿਲਾਂ ਤਾਂ ਅੱਗੇ ਆਪਣੇ ਪਿੰਡਾਂ 'ਚ ਨਹੀਂ ਸੀ ਹੁੰਦਾ ਯਾਰ, ਮੁੰਡਿਆਂ ਨੂੰ ਵੀ ਪ੍ਰੋਟੀਨ ਨਹੀਂ ਸੀ ਖਾਣ ਦਿੰਦੇ। ਆਪਣੇ ਕੋਲ ਬਾਬੇ ਦੀ ਕਿਰਪਾ ਨਾਲ ਬੇਬੇ ਬਾਪੂ ਆਪ ਸਮਾਨ ਦਵਾਉਣ ਆਉਂਦੇ ਨੇ, ਦੇਖ ਲਾ ਵੀ ਦੇ ਸਾਡੇ ਪੁੱਤ ਨੂੰ, ਤੇ ਨਾਲ ਆਪਣਾ ਵੀ ਲੈ ਕੇ ਜਾਂਦੇ ਨੇ ਵੀਡੀਓ ਦੇਖ ਕੇ, ਹਨਾ।
ਕੀ ਬਾਤ ਹੈ ਜੀ।
ਇਹ ਆਪਾਂ ਆਫਰ ਦੇ ਦਾਂਗੇ ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ, ਦੋਨੇ ਚੀਜ਼ਾਂ ਭੇਜ ਦਾਂਗੇ। ਆ ਵੈਸੇ ਜਿੰਕ ਲਾਉਣੇ ਲਾ ਲਵੇ ਬੰਦਾ, ਪਰ ਆ ਦੋਹੇ ਚੀਜ਼ਾਂ ਖਾਇਓ ਪਹਿਲਾਂ, ਵਰਤਿਓ, ਫਿਰ ਦੱਸਿਓ।
ਠੀਕ ਹੈ। ਮਤਲਬ ਕੁੜੀਆਂ ਲਈ ਇਹ ਦੋਨੇ ਓਕੇ ਰਿਪੋਰਟ ਆ ਜੇ ਲੈਣਾ ਜੀ।
ਪੂਰੀ ਪੂਰੀ ਵੀਰੇ ਕੁੜੀਆਂ ਲਈ ਬੈਸਟ ਚੀਜ਼ ਆ।
ਠੀਕ ਆ ਬਾਈ ਜੀ।
ਹੋਰ ਦੱਸੋ, ਜਿਵੇਂ ਤੁਸੀਂ ਜਿੰਮ ਨੂੰ ਕਹਿੰਦੇ ਸੀਗੇ ਵੀ ਲਾਉਣ ਨੂੰ ਜੀ ਨਹੀਂ ਕਰਦਾ।
ਬਾਈ ਹੁਣ ਹਾਂਜੀ ਹਾਂ, ਜਿਵੇਂ ਮੇਨ ਚੀਜ਼ ਇੱਕ ਇਹ ਵੀ ਹੁੰਦੀ ਆ ਨਾ ਵੀ ਬੰਦੇ ਨੂੰ ਇੱਕ ਤਾਂ ਪੰਜਾਬ 'ਚ ਜ਼ਿਆਦਾਤਰ ਆਪਾਂ ਕਹਿ ਦਿੰਦੇ ਨਸ਼ਾ ਹੈਗਾ, ਬਾਕੀ ਹੈਗਾ, ਦਾਰੂ ਬਹੁਤ ਪੀਂਦੇ ਲੋਕ, ਫੀਮ ਭੁੱਕੀ ਸ਼ੌਂਕ ਸ਼ੌਂਕ 'ਚ ਹੀ ਖਾਣ ਲੱਗ ਗਏ।
ਹਾਂਜੀ ਹਾਂਜੀ ਵੀਰੇ। ਹਾਂਜੀ ਬਾਈ।
ਜੇ ਉਹ ਛੱਡਣਾ ਚਾਹੁੰਦੇ ਉਹ ਵੀ ਹਟਾ ਦੋਗੇ ਜਮਾ ਬਾਈ?
ਵੀਰੇ ਫੀਮ ਭੁੱਕੀ ਦਾ ਐਂ ਲਾ ਲਓ, ਮੈਂ ਇੰਨੇ ਨੰਬਰ ਲਿਖੇ ਪਏ ਨੇ ਜਿਨ੍ਹਾਂ ਦਾ ਤੁਹਾਨੂੰ ਦੱਸਿਆ ਨਹੀਂ।
ਕਾਪੀ ਭਰ ਰੱਖੇ ਜਿਹੜੇ ਛੱਡ ਗਏ ਆਪਣੇ ਕੋਲੇ ਸਮਾਨ।
ਬੰਦੇ ਸੱਤਰ ਸੱਤਰ ਜਿਹੜੇ ਕਹਿੰਦੇ ਮੈਂ ਟਰਾਮਾ ਰੋਜ਼ ਖਾਨਾ, ਇੱਕ ਤੋਲਾ ਫੀਮ ਦਾ ਖਾਨਾ, ਆਪਾਂ ਇੱਕ ਦਿਨ 'ਚ ਲੋਹੇ ਵਰਗਾ ਸਰੀਰ ਬਣਾ ਕੇ ਦੇਈਦਾ, ਠੀਕ ਆ। ਜੇ ਆਪਾਂ ਵੀਡੀਓ 'ਚ ਬੋਲਦੇ ਆ ਤਾਂ ਕਰਕੇ ਦੇਈਦਾ। ਜਿਹੜੇ ਬੰਦੇ ਅੱਜ ਮਾਂ ਪਿਓ ਵੀ ਆ ਕੇ ਜੱਫੀ ਪਾ ਕੇ ਮਿਲਦੇ ਨੇ ਵੀ ਤੁਸੀਂ ਸੁਧਾਰ ਲਿਆਤਾ, ਤਨਖਾਹ ਮੁੰਡਿਆਂ ਦੀ ਦਸ ਹਜ਼ਾਰ, ਫੀਮ ਭੈਣ ਪੰਦਰਾਂ ਹਜ਼ਾਰ ਦੀ ਆਪਾਂ ਖਾ ਜਾਂਦੇ ਹਨਾ। ਜੇ ਸੁਧਾਰ ਲੈ ਕੇ ਆਉਣਾ, ਫੀਮ ਛੱਡਣੀ ਆ, ਭੁੱਕੀ ਛੱਡਣੀ ਆ, ਜਾਂ ਮੈਡੀਸਨ ਜਿਹੜੇ ਖਾਂਦੇ ਨੇ, ਇੱਕ ਦਿਨ ਦੇ ਵਿੱਚ ਵਿੱਚ ਹੀ ਛਡਾ ਦੀਦਾ ਆਪਾਂ। ਤੇ ਨਾਲੇ ਫੂਡ ਸਪਲੀਮੈਂਟ ਕੋਈ ਵੀਰੇ ਪਹਿਲੇ ਦਿਨ ਤੋਂ ਨਾ ਲੈਟਰੀਆਂ ਲੱਗਣਗੀਆਂ, ਨਾ ਅੱਖਾਂ 'ਚ ਪਾਣੀ ਆਊਗਾ, ਨਾ ਤੋੜ ਲੱਗੂਗੀ, ਤੇ ਦੁੱਗਣਾ ਸੋਹਣੀ ਜ਼ਿੰਦਗੀ ਤੇ ਦੁੱਗਣਾ ਸੋਹਣਾ ਸਰੀਰ ਐਨ ਵਧੀਆ ਕਰਕੇ ਦਵਾਂਗੇ ਬੰਦੇ ਨੂੰ, ਠੀਕ ਆ ਨਾ।
ਠੀਕ ਹੈ ਜੀ। ਮਤਲਬ ਕੋਈ ਥਕਾਵਟ ਥਕੂਵਟ ਕੁਛ ਨਹੀਂ ਪ੍ਰੋਬਲਮ ਰਹਿੰਦੀ। ਕੀ ਬਾਤ ਹੈ ਜੀ।
ਇੱਕ ਬਾਈ ਬਹੁਤ ਬੜਾ ਇਸ਼ੂ ਆ, ਆਜੋ।
ਜੀ
ਤੇ ਇੱਕ ਇਸ਼ੂ ਸਭ ਤੋਂ ਬੜਾ ਇਹ ਆ ਹਨਾ, ਜਦੋਂ ਹੁਣ ਆਪਾਂ ਜਿਵੇਂ ਡਰੱਗ ਛਡਾਉਂਦੇ ਆ, ਆਪਾਂ ਅਗਲੇ ਦਾ ਪੰਦਰਾਂ ਸੋਲਾਂ ਹਜ਼ਾਰ ਰੁਪਇਆ ਲੱਗ ਜਾਂਦਾ।
ਜੀ ਬਾਈ। ਜੀ ਬਾਈ।
ਜਦੋਂ ਬੰਦਿਆਂ ਨੇ ਮਤਲਬ ਡਰੱਗ ਛੱਡਣ ਵੇਲੇ ਪੰਦਰਾਂ ਹਜ਼ਾਰ ਲਾਉਣ ਲੱਗੇ ਰੋਣ ਲੱਗ ਜਾਂਦੇ ਨੇ, ਪਰ ਇਹ ਨਹੀਂ ਦੇਖਦੇ ਸੀ ਚਾਰ ਚਾਰ ਪੰਜ ਪੰਜ ਲੱਖ ਰੁਪਏ ਫੂਕਤਾ। ਇਹ ਸਭ ਤੋਂ ਬਹੁਤ ਇਸ਼ੂ ਆਉਂਦਾ ਮੁੰਡਿਆਂ ਦੇ ਵਿੱਚ।
ਮਹੀਨੇ ਦੀ ਪੰਦਰਾਂ ਵੀਹ ਹਜ਼ਾਰ ਦਾ ਜਿਹੜਾ ਖਾਣ ਵਾਲਾ ਮਾਲ ਤਾਂ ਪੰਦਰਾਂ ਵੀਹ ਹਜ਼ਾਰ ਤਾਂ ਛੱਡਣ ਲਈ ਲੱਗੂਗਾ ਹੀ ਲੱਗੂਗਾ ਜੀ।
ਹੂੰ ਨਾਲੇ ਵੀਰੇ ਤੋੜ ਦੀ ਗਾਰੰਟੀ ਆ, ਤੋੜ ਨਹੀਂ ਨੇੜੇ ਤੇੜੇ ਖੜੂ।
ਠੀਕ ਆ ਬਾਈ।
ਜਿਹੜਾ ਬੰਦਾ ਕਹਿੰਦਾ ਮੇਰੀ ਨਹੀਂ ਲੋਟ ਆਈ ਸੀ, ਕਹਿੰਦਾ ਦੋ ਦਿਨ ਉਰੇ ਰਹਿ ਕੇ ਸਾਡੇ ਕੋਲ ਖਾ ਸਾਡਾ ਸਮਾਨ ਦੇ, ਸਾਡੇ ਵਾਲਾ ਸਪਲੀਮੈਂਟ ਵੀ ਉਹਨੂੰ ਬੰਦ ਕਰਨਾ ਪੈਂਦਾ, ਹਰ ਚਾਰ ਦਿਨ ਬਾਅਦ ਉਹਨੂੰ ਘਟਾਉਣਾ ਪੈਂਦਾ, ਹਰ ਟਾਈਮ ਟਾਈਮ ਬਾਅਦ ਹਨਾ।
ਠੀਕ ਹੈ।
ਜਿਹੜਾ ਬੰਦਾ ਕਹਿੰਦਾ ਯਾਰ ਝੂਠ ਆ, ਬੰਦਾ ਉਰੇ ਆਵੇ, ਮੇਰੇ ਕੋਲ ਤਾਂ ਕਾਪੀ ਭਰੀ ਪਈ ਆ ਨੰਬਰਾਂ ਦੀ ਵੀ ਇੰਨੇ ਮੁੰਡਿਆਂ ਦਾ ਆਪਾਂ ਡਰੱਗ ਛਡਾਤਾ।
ਠੀਕ ਆ ਬਾਈ।
ਇਹ ਆ ਵੀ ਮਤਲਬ ਇਹਦੀ ਚਿੱਟੇ ਵਾਲੇ ਨੂੰ ਘੱਟ ਸਮਾਨ ਦਿੰਦੇ ਆ, ਚਿੱਟੇ ਵਾਲੇ ਮੁੰਡਿਆਂ ਨੂੰ ਤਾਂ ਨਹੀਂ ਦਿੰਦੇ। ਇੱਕ ਤਾਂ ਵੀਰੇ ਉਹ ਕੰਟਰੋਲ ਚਾਹੀਦਾ ਵੀ ਬੰਦਾ ਛੱਡੇ ਤਾਂ ਫਾਇਦਾ ਪੈਸਾ ਲੈਣ ਦਾ।
ਮਤਲਬ ਮੇਨ ਥੋੜਾ ਮਨ ਵੀ ਬਣਿਆ ਹੋਣਾ ਚਾਹੀਦਾ ਬੰਦੇ ਦਾ ਵੀ ਜੇ
ਬਹੁਤ ਬਹੁਤ।
ਬਿਨਾਂ ਤਾਂ ਗੱਲ ਬਣਨੀ ਨਹੀਂ।
ਮਨ ਤੋਂ ਬੰਦਾ ਬੰਦਾ ਆਉਂਦਾ ਤਾਂ ਉਹ ਛੱਡ ਸਕਦਾ ਬਈ।
ਹੂੰ
ਹੁਣ ਇੱਕ ਗੱਲ ਹੁੰਦੀ ਵੀ ਕੋਈ ਸਾਈਡ ਇਫੈਕਟ ਤਾਂ ਨਹੀਂ ਇਹਨਾਂ ਦਾ?
ਵੀਰੇ ਦੇਖੋ, ਸਾਈਡ ਇਫੈਕਟ ਉਹ ਚੀਜ਼ ਦਾ ਤੁਸੀਂ ਟੀਕਾ ਲਾਉਂਦੇ ਹੋ ਜਾਂ ਕੋਈ ਖੁੱਲੀਆਂ ਗੋਲੀਆਂ, ਆਪਣੇ ਕੋਲ ਜਿੰਨਾ ਸਪਲੀਮੈਂਟ ਆ ਵੀਰੇ ਫੂਡ ਸਪਲੀਮੈਂਟ ਆ। ਬਾਕੀ ਜਿਵੇਂ ਹੁਣ ਆਏ ਆ ਵੀਰੇ, ਹੁਣ ਆਪਾਂ ਰੋਜ਼ ਇੰਨਾ ਮਿੱਠਾ ਖਾਵਾਂਗੇ ਉਹ ਵੀ ਚੀਜ਼ ਨੁਕਸਾਨ ਕਰਦੀ ਆ। ਇੱਕ ਲਿਮਟ 'ਚ ਰਹਿ ਕੇ ਚੱਲੋ। ਜਿਵੇਂ ਹੁਣ ਕਈ ਮੁੰਡੇ ਮਿਲਦੇ ਨੇ, ਮੰਨ ਲਓ ਆ ਲੀਨ ਮਸਲ ਆ ਵੀਰੇ, ਆਪਾਂ ਇਹਦੇ ਤਿੰਨ ਸਕੂਪ ਦਿਨ ਦੇ ਲੈ ਸਕਦੇ ਆ।
ਜੀ
ਇੱਕ ਮੁੰਡਾ ਆਇਆ ਸੀਗਾ ਫਿਲੌਰ ਕੋਲ ਦਾ, ਉਹ ਬਾਈ ਨੌ ਸਕੂਪ ਲੈਂਦਾ ਸੀ ਦਿਨ ਦੇ, ਕਹਿੰਦਾ ਮੈਂ ਤਾਂ ਇੰਨੀ ਲੈਣਾ ਬਾਈ।
ਠੀਕ ਹੈ ਜੀ।
ਹੁਣ ਦੱਸੋ ਤਿੰਨ ਤੇ ਨੌ, ਨੌਲੇਜ ਦੇ ਵਿੱਚ ਰਹਿ ਕੇ ਖਾਣਾ ਕਿਵੇਂ ਵਰਤਣੀ ਆ, ਤੀਹ ਡੇ ਕਟੇਨ ਲੈਣੀ ਆ ਜਾਂ ਸੱਤ ਦਿਨ ਬੰਦ ਕਰਨੀ ਆ, ਵਿਟਾਮਿਨ ਛੇ ਛੇ ਖਾਣ ਦਾ ਕੋਈ ਫਾਇਦਾ ਨਹੀਂ, ਇੱਕ ਲਿਮਟ 'ਚ ਰਹੋਗੇ ਤਾਂ ਸਿਰਾ।
ਤਿੰਨ ਜਿੰਨਾ ਸਰੀਰ ਨੂੰ ਲੋੜ ਆ ਆਪਾਂ ਉਹੀ ਚੀਜ਼ ਖਾਈਏ, ਮਤਲਬ ਮੇਨ ਚੀਜ਼ ਇਹ ਆ ਬਾਈ।
ਸਪਲੀਮੈਂਟ guri ਬਈ ਇਹੋ ਜਿਹੀ ਚੀਜ਼ ਆ, ਜਿਹੜਾ ਬੰਦਾ ਕਹਿੰਦਾ ਅੱਜ ਕੱਲ੍ਹ ਸੱਠ ਸਾਲ ਉਮਰ ਦੇ ਰਹਿ ਗਏ, ਮੈਂ ਕਹਿੰਦਾ ਬਈ ਨੱਬੇ ਕਰਕੇ ਦਿੰਦਾ ਸਪਲੀਮੈਂਟ। ਜਿਵੇਂ ਆਪਾਂ ਇੱਕ ਨਾ ਤੁਹਾਨੂੰ ਸਟੈਕ ਦੇ ਦਾਂਗੇ, ਜਿਵੇਂ ਘਰੇ ਆਪਣੇ ਮੰਮੀ ਡੈਡੀ ਨੇ ਵੀਕਨੈਸ ਦੇ ਮਾਰੇ ਪਏ ਨੇ, ਇੱਕ ਆਪਾਂ ਤੁਹਾਨੂੰ ਹਜ਼ਾਰ ਪੰਦਰਾਂ ਸੌ ਦਾ ਇਹੋ ਜਿਹਾ ਸਟੈਕ ਦਵਾਂਗੇ ਵੀ ਬੇਬੇ ਵੀ ਕਹੂਗੀ ਵੀ ਪੁੱਤ ਮੈਂ ਕਾਇਮ ਆ, ਤੇ ਬਾਪੂ ਵੀ ਕਹੂਗਾ ਵੀ ਹੁਣ ਮੈਂ ਠੀਕ ਆ, ਨਾ ਮੇਰੇ ਗੋਡੇ ਦੁਖਦੇ ਆ ਨਾ ਮੇਰੇ ਮੋਢੇ ਦੁਖਦੇ ਆ। ਉਹ ਇੱਕ ਅੱਧੀ ਚੀਜ਼ ਦਿਖਾ ਦਾਂਗੇ।
ਠੀਕ ਆ ਬਾਈ ਜੀ। ਬਾਈ ਹੋਰ ਬਾਈ?
ਇੱਕ ਹੋਰ ਤੁਹਾਨੂੰ ਹੋਰ ਦੱਸ ਦਿੰਦਾ ਮੈਂ, ਚੱਲ ਬਾਈ ਨੂੰ ਲੈਣ
ਜਿਹੜੀ ਜਿਹੜੀ ਸਾਰ ਜਿਹੜੀ ਸਾਰਿਆਂ ਨਾਲੋਂ ਵੱਧ ਇਸ਼ੂ ਆਉਂਦਾ ਲੀਵਰ ਦਾ ਆਉਂਦਾ ਲੋਕਾਂ ਕੋਲੇ ਦਿਨ ਦੇ
ਬਹੁਤ ਵਿਕਦਾ,
ਬਿਲਕੁਲ ਬਾਈ, ਲੀਵਰ ਤਾਂ ਲਗਭਗ ਜੇ ਕਹਿ ਦਈਏ ਮੈਂ ਤਾਂ ਨਾ।
ਵਿੱਚ ਆਏ ਉਹਦਾ ਪੰਜਾਹ ਸੱਠ ਪਰਸੈਂਟ ਤਾਂ ਖਤਮ ਹੀ ਆ ਦਿਨ ਦੇ ਵਿੱਚ।
ਠੀਕ ਹੈ ਜੀ।
ਇਹਦਾ ਸਾਡਾ ਸੌ ਤੋਂ ਡੇਢ ਸੌ ਪੀਸ ਪਰ ਡੇ ਦਾ ਲੀਵਰ ਦਾ, ਕੱਲਾ ਸਿਰਫ ਲੀਵਰ ਦਾ
ਲੰਘ ਜਾਂਦਾ ਆਰਾਮ ਨਾਲ।
ਰਿਜ਼ਲਟ ਬਾਈ ਕੀ ਆਦਾ ਫਿਰ?
ਰਿਜ਼ਲਟ ਆਇਆ ਇੱਕ ਨੰਬਰ, ਓਕੇ ਰਿਪੋਰਟ,
ਜਿਵੇਂ ਹੁਣ
ਠੀਕ ਹੈ ਜੀ।
ਪੂਰਾ ਸਿਰਾ ਰਿਜ਼ਲਟ ਰਹਿੰਦਾ ਦਾ
ਬੰਦਾ ਕਹਿੰਦਾ, ਹੁਣ ਬੰਦਾ ਕਹਿੰਦਾ ਸਵੇਰੇ ਰੋਟੀ ਖਾਧੀ ਵੀ ਮੈਨੂੰ ਲੈਟਰਿੰਗ ਜਾਣਾ ਪੈਂਦਾ, ਲੀਵਰ ਵਾਲਾ ਵੀ ਮੈਨੂੰ ਰੋਟੀ ਖਾਧੀ ਲੈਟਰਿੰਗ ਜਾਣਾ ਪੈਂਦਾ, ਮੇਰੇ ਲੀਵਰ 'ਚ ਗਰਮੀ ਆ, ਮੈਂ ਦਾਰੂ ਪੀ ਪੀ ਕੇ ਐਂ ਕਰਤਾ।
ਜੀ।
ਆਹ ਸਾਡੀ ਆਫਰ ਚੱਲਦੀ ਸੀ ਤੇਰਾਂ ਸੌ ਪੰਜਾਹ 'ਚ ਚੱਲਦੀ ਸੀ, ਤੇਰਾਂ ਸੌ ਪੰਜਾਹ ਰੁਪਏ ਦੇ ਵਿੱਚ ਆਫਰ ਚੱਲਦੀ ਸੀਗੀ, ਤੇ ਆਫਰ ਨੇ ਧੱਕ ਵੀ ਪਾਈ ਤੇ ਰਿਜ਼ਲਟ ਵੀ ਆ।
ਤੇਰਾਂ ਸੌ ਪੰਜਾਹ।
ਆਹ ਦੋ ਸਵੇਰੇ ਦੋ ਸ਼ਾਮ ਨੂੰ, ਇੱਕ ਵੀਕ ਦੇ ਵਿੱਚ ਲੀਵਰ ਲੋਹੇ ਵਰਗਾ ਬਣ ਜਾਂਦਾ ਵੀ ਮਤਲਬ ਐਨ ਸੈੱਟ ਕੰਮ। ਪਰਹੇਜ਼ ਬੜੀ ਚੀਜ਼ ਆ, ਜਿਹੜੇ ਡਰਿੰਕ ਕਰਦੇ ਨੇ ਬਾਈ ਉਹ ਜ਼ਰੂਰ ਰੱਖੋ ਜੇ ਲੰਬੀ ਜ਼ਿੰਦਗੀ ਜਿਉਣੀ ਆ, ਠੀਕ ਆ
ਬਸ ਡਰਿੰਕ ਜੇ ਛੱਡ ਦੇ ਬੰਦਾ, ਲੀਵਰ ਖਰਾਬ ਆ ਤਾਂ ਇਹਦੇ ਨਾਲ ਟਣਾ ਟਣ ਹੋ ਜਾਊਗਾ।
ਬਾਈ। ਮੈਂ ਸਿਰਾ ਹੀ ਚੀਜ਼, ਸਕਰੀਨਸ਼ਾਟ ਮਾਰ ਲਿਓ,
ਦਸ ਦਿਨਾਂ ਬਾਅਦ ਰੰਗ ਵੀ ਸਾਫ਼ ਹੋਣਾ ਸ਼ੁਰੂ ਹੋ ਜਾਂਦਾ ਦਾ, ਇੰਨੀ ਵਧੀਆ ਚੀਜ਼ ਆ ਇਹਦੇ।
ਠੀਕ ਹੈ
ਸਾਢੇ ਤੇਰਾਂ ਸੌ ਦੀ ਆਫਰ ਇਹੀ ਦੇ ਦਾਂਗੇ। ਦੋ ਵੈਸੇ ਤਾਂ ਜਿਹਦਾ ਮਾੜਾ ਮੋਟਾ ਤੇ ਦੋ ਸਵੇਰੇ ਆਹੀ ਖਾਈ ਜਾਵੇ, ਅਗਲੇ ਮਹੀਨੇ ਵਰਤ ਲਵੇ। ਤੇ ਅੱਗੇ ਰੇਟਾਂ ਰੂਟਾਂ ਦੀ ਗੱਲ ਇੱਕ ਐਗਜ਼ਾਮਪਲ ਦਿੰਦਾ ਹੀ ਪ੍ਰਿੰਸ ਬਾਈ। ਹੁਣ ਜਿਵੇਂ ਰੇਟ ਦੀ ਗੱਲ ਆ ਜਾਂਦੀ ਹੈ, ਹੁਣ ਆਪਣੇ ਮੁੰਡੇ ਹਨਾ ਕਹਿੰਦੇ ਨੇ ਬਾਈ ਰੇਟ, ਜਿਵੇਂ ਹੁਣ ਬਾਈ ਨੂੰ ਪੁੱਛੋ ਇਹ ਬਾਹਠ ਸੌ ਰੁਪਏ ਦਾ ਡੱਬਾ ਜਿਹੜਾ ਲੈ ਕੇ ਆਉਂਦਾ ਸੀ, ਬਾਈ ਨੂੰ ਪੁੱਛੋ ਮੈਂ ਰੇਟਾਂ ਦਾ ਕੀ ਚੇਂਜ ਆ, ਤੇ ਬਾਈ ਦੁਨੀਆ ਨੂੰ ਮਿਲਦਾ ਸਾਡੇ ਬਾਰੇ ਕਈ ਵਾਰੀ ਪੁੱਛਣ ਲੱਗ ਜਾਂਦੇ ਨੇ ਵੀ ਫਤਿਹਗੜ੍ਹ ਸਾਹਿਬ ਜਾਣਾ ਵੀ ਕੀ ਹਿਸਾਬ ਕਿਤਾਬ ਆ, ਰਿਸਪੌਂਸ ਪੁੱਛ ਲਓ ਮਾੜਾ।
ਜੀ। ਜੀ ਜੀ ਬਾਈ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਪਹਿਲਾਂ ਤਾਂ ਵੀਰੇ ਬਹੁਤ ਵਧੀਆ ਲੱਗਿਆ ਤੁਹਾਨੂੰ ਫੋਨ ਤੇ ਦੇਖਦੇ ਹੁੰਦੇ ਆ, ਤੁਹਾਨੂੰ ਮਿਲੇ ਆ, ਸਾਨੂੰ ਬਹੁਤ ਵਧੀਆ ਲੱਗਿਆ।
ਠੀਕ ਆ ਬਾਈ। ਨਹੀਂ ਨਹੀਂ,
ਅਸੀਂ ਪਹਿਲਾਂ ਜਿੰਮ ਲਾਉਣ ਤੋਂ ਸਮਾਨ ਲੈਂਦੇ ਸੀ ਬੈਨੀਪਾਲ ਤੋਂ, ਲੈਣ ਤੋਂ ਪਹਿਲਾਂ ਉਹ ਚੰਡੀਗੜ੍ਹੋਂ ਚੱਕਦੇ ਸੀਗੇ ਤੇ ਉਹਦਾ ਡੱਬੇ ਕਾਫੀ ਮਹਿੰਗੇ ਹਨ, ਵੀ ਚਲੋ ਅਸੀਂ ਉੱਥੋਂ ਵੀ ਖਾਂਦੇ ਹਾਂ, ਬਾਕੀ ਮੈਂ ਦੁਬਈ ਤੋਂ ਵੀ ਲਿਆ
ਠੀਕ ਹੈ।
ਆ ਜਿਹੜਾ ਬਾਈ ਮਤਲਬ ਪੈਂਹਠ ਸੌ ਬਾਹਠ ਸੌ ਦਾ ਡੱਬਾ ਲੈ ਕੇ ਆਉਂਦਾ ਸੀ, ਬਾਈ ਨੂੰ ਬਿਆਲੀ ਸੌ ਦਾ ਆਪਾਂ ਬਿੱਲ ਕੱਟ ਕੇ ਦੇ ਦਿੰਦੇ ਸੀ ਉਹ।
ਹਨਾ ਜਿਹੜਾ, ਹਾਂ ਅਸੀਂ ਦੁਬਈ ਤੋਂ ਵੀ ਲਿਆ ਕੇ ਸਪਲੀਮੈਂਟ ਖਾਧਾ, ਯਾਨੀ ਕਿ ਇਹਦਾ ਸਾਨੂੰ ਰੇਟ ਦਾ ਤਾਂ ਚਲੋ ਫਰਕ ਹੈ ਵੀ ਹੈ, ਬਾਕੀ ਜਿਹੜੇ ਬੈਨੀਪਾਲ ਆਪ ਦਿੰਦਾ ਆਹ ਗਾਈਡ ਕਰਕੇ ਡੱਬੇ ਦੇਣੇ ਹਨਾ, ਉਹਦਾ ਰਿਜ਼ਲਟ ਬਹੁਤ ਤਗੜਾ।
ਗਾਈਡ ਕਰ
ਜਿਵੇਂ ਸ਼ਡਿਊਲ ਦੀ ਗੱਲ ਕਰਦਾ ਵੀਰ
ਬਾਕੀ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਪਹਿਲਾਂ ਤੁਹਾਡੀ ਗੱਲ ਚੱਲਦੀ ਸੀ ਵੀ ਇਹਦੇ ਸਾਈਡ ਇਫੈਕਟ ਦੀ ਹਨਾ। ਹੁਣ ਆਮ ਜਨਤਾ ਜਾਂ ਤੁਹਾਨੂੰ ਵੀ ਪਤਾ, ਪਹਿਲਾਂ ਸਵੇਰੇ ਉੱਠ ਕੇ ਭਟੂਰੇ ਖਾਣੇ, ਉਹ ਤੋਂ ਉੱਪਰ ਨੂੰ ਫਿਰ ਉਹਨਾਂ ਨੂੰ ਪਚਾਉਣ ਲਈ ਠੰਡਾ ਪੀਣਾ ਹਨਾ, ਫਿਰ ਦਿਨ 'ਚ ਹੋਰ ਅਟਰਮ ਪਟਰਮ, ਯਾਨੀ ਕਿ ਉਹ ਡਾਈਟ ਨਾਲੋਂ ਤਾਂ ਇਹਦੇ 'ਚ ਮੈਨੂੰ ਲੱਗਦਾ ਫਾਇਦਾ ਹੀ ਹੈ ਹਨਾ, ਜ਼ਿਆਦਾ
ਬਿਲਕੁਲ, ਕਿਤੇ ਜ਼ਿਆਦਾ ਚੰਗੀ ਹੈ।
ਬਾਈ ਦਾ ਕਹਿਣਾ ਵੀ ਬੁੱਲਾਂ ਦੇ ਵਿੱਚ ਲਾ ਲਿਆ, ਉੱਤੇ ਲਿਖਿਆ ਕੈਂਸਰ, ਪਰ ਮਲਟੀ ਵਿਟਾਮਿਨ ਦਾ ਸਾਈਡ ਇਫੈਕਟ ਤਾਂ ਨਹੀਂ, ਉਹ ਚੀਜ਼ ਹੋ ਜਾਂਦੀ ਆ।
ਚੰਗੀ ਗੱਲ ਹੈ। ਹਾਂ, ਮਲਟੀਵਿਟਾਮਿਨ ਦਾ ਪੁੱਛਦੇ ਨੇ ਚਾਰ ਜਾਂ ਦੋ ਕੂਲਿਪਾਂ ਇੱਧਰ, ਦੋ ਕੂਲਿਪਾਂ
ਗੱਲ ਗੱਲ ਬਿਲਕੁਲ ਸਹੀ ਕਰੀ ਹੈ ਬਾਈ ਨੇ।
ਹੂੰ ਹੁੰਦਾ ਬਾਈ,
ਇੱਧਰ, ਤੇ ਉਹ ਬੰਦਾ ਆ ਕੇ ਫਿਰ ਕਹਿ ਦਿੰਦਾ ਵੀਰੇ ਇਹਦਾ ਕੋਈ ਨੁਕਸਾਨ ਤਾਂ ਨਹੀਂ, ਵੀ ਜਿਹੜਾ ਆਪਾਂ ਹਨਾ ਕੁਝ ਖਾਂਦੇ ਆ।
ਇਹ ਮਾਈਂਡ ਚੋਂ ਕੱਢੋ ਯਾਰ,
ਹਾਂ, ਇਹ ਇਹ ਗੱਲਾਂ ਕੱਢੋ,
ਮੇਨ ਗੱਲ ਜ਼ਰੂਰੀ ਆ
ਹਨਾ।
ਇਹਨਾਂ ਦਾ ਕੋਈ
ਬਾਈ
ਅਸੀਂ ਨਹੀਂ ਕਹਿੰਦੇ ਵੀ ਸਪਲੀਮੈਂਟ ਖਾਓ, ਅਸੀਂ ਕਹਿੰਦੇ ਆ ਵਿਟਾਮਿਨ ਓਮੇਗਾ ਥ੍ਰੀ ਤਾਂ ਪੱਕੇ ਰੱਖੋ ਹੀ ਰੱਖੋ।
ਉਹ ਨਹੀਂ।
ਜੀ। ਬਾਈ
ਅਸੀਂ ਕਿਹੜਾ ਕਹਿੰਦੇ ਵੀ ਸਾਰੀ ਬਾਈ ਪ੍ਰੋਟੀਨ ਖਾਓ, ਅਸੀਂ ਨਹੀਂ ਕਹਿੰਦੇ ਵੀ ਸਾਡੇ ਤੋਂ ਹੀ ਲੈ ਕੇ ਜਾਓ। ਜਿਹੜਾ ਆਮ ਕੋਈ ਬੇਬੇ ਬਾਪੂ ਉਹਨਾਂ ਕਹੇ ਵਿਟਾਮਿਨ ਓਮੇਗਾ ਥ੍ਰੀ ਦੇਣੇ ਸ਼ੁਰੂ ਕਰ ਦੇ, ਮੈਂ ਕਹਿੰਦਾ ਬਾਈ ਜ਼ਿੰਦਗੀ ਬਹੁਤ ਸੋਹਣੀ ਗੁਜ਼ਰਦੀ ਹੈ, ਬਹੁਤ ਘੈਂਟ।
ਜੀ ਬਾਈ ਬਾਈ ਹੋਰ ਪ੍ਰੋਡਕਟ ਬਈ ਇਸ ਤੋਂ ਅੱਗੇ?
ਹੋਰ ਪ੍ਰੋਡਕਟ ਐਂ ਲਾ ਲਓ ਹਿਸਾਬ ਕਿਤਾਬ, ਹੁਣ ਜਿਵੇਂ ਤੁਸੀਂ ਨਹੀਂ ਸੀ ਗੱਲ ਕਰਦੇ ਵੀ ਯਾਰ ਵੀ ਜਿੰਮ ਲਾਉਣ ਨੂੰ ਜੀ ਜਿਹਾ ਨਹੀਂ ਕਰਦਾ, ਠੀਕ ਆ, ਉਹਦੇ ਵਿੱਚ ਇੱਕ ਆਫਰ ਵੀ ਦੇ ਦਿੰਦੇ ਆ, ਬਾਕੀ ਤੁਹਾਨੂੰ ਬ੍ਰਾਂਡ ਵੀ ਦਿਖਾ ਦਿੰਦੇ ਆ।
ਧੰਨਵਾਦ
ਹੁਣ ਆਪਾਂ ਗੱਲ ਕਰਦੇ ਹਾਂ ਜਿਵੇਂ ਪ੍ਰੀ ਵਰਕਆਊਟ ਤੇ ਹਨਾ, ਬ੍ਰਾਂਡ ਤੁਹਾਨੂੰ ਮੈਂ ਸਾਰੀ ਦਿਖਾ ਦਿੰਦਾ ਸੰਦੀਪ, ਸਾਰੀ ਬ੍ਰਾਂਡ ਉਰੇ ਰੱਖਾਂ ਸਿੱਧੇ ਕਰਕੇ ਆਹ ਆਫਰ ਦਿੰਨੇ ਆ।
ਜੀ ਬਾਈ ਜੀ।
ਹੁਣ ਇੱਕ ਬੰਦਾ ਕਹਿੰਦਾ ਬਾਈ ਜਿੰਮ ਲਾਉਣ ਨੂੰ ਜੀ ਨਹੀਂ ਕਰਦਾ ਹਨਾ,
ਤੜਕੇ ਭੱਜਣ ਨੂੰ ਜੀ ਨਹੀਂ ਕਰਦਾ ਮੰਨ ਲਓ।
ਤੁਹਾਨੂੰ ਗਿਫਟ ਦਊਂਗਾ, ਪੀ ਕੇ ਤੁਸੀਂ ਦੱਸਿਓ, ਆਪ ਫੀਡਬੈਕ ਪਾ ਦਿਓ ਵੀ ਜੀ ਕਰਦਾ ਕਿ ਨਹੀਂ ਕਰਦਾ। ਆਹ ਪ੍ਰੀ ਵਰਕਆਊਟ ਇਕੱਲਾ ਹੀ ਬਾਰਾਂ ਸੌ ਦਾ, ਦੂਜਾ ਗਿਆਰਾਂ ਸੌ ਦਾ, ਠੀਕ ਆ।
ਠੀਕ ਹੈ ਜੀ,
ਆਪਾਂ ਦੋਹੇ ਪ੍ਰੀ ਵਰਕਆਊਟਾਂ ਦੇ ਇੱਕੋ ਰੇਟ ਦੇ ਦਿੰਦੇ ਆ, ਸਾਢੇ ਪੰਦਰਾਂ ਸੌ ਰੁਪਈਆ ਪਾ ਦਿਓ, ਦੋਹੇ ਪ੍ਰੀ ਵਰਕਆਊਟ ਲੈ ਲਿਓ। ਆ ਦੋ ਮਹੀਨੇ ਚੱਲਦਾ, ਇਹ ਕੀੜੀਆਂ ਘੱਟ ਲੜਾਉਂਦਾ ਨਾ ਇਹ ਜੰਮੇ, ਜੇ ਜੰਮ ਗਿਆ ਤਾਂ ਉਰੇ ਛੱਡ ਦੇਵੇ ਬੰਦਾ, ਅੱਧਾ ਪੀ ਕੇ ਵੀ ਛੱਡ ਦੇਵੇ ਭਾਵੇਂ, ਠੀਕ ਆ।
ਠੀਕ ਹੈ ਜੀ,
ਤੇ ਆਹ ਅੱਗ ਕੱਢਦਾ।
ਠੀਕ ਹੈ ਬਾਈ,
ਦੋਹੇ ਪ੍ਰੀ ਵਰਕਆਊਟ ਬੰਦੇ ਕੋ ਤਿੰਨ ਮਹੀਨੇ ਆਰਾਮ ਨਾਲ ਜਿੰਮ ਲਵਾ ਦੂ ਬੰਦੇ ਦੀ, ਜਿਹੜਾ ਕਹਿੰਦਾ ਮੇਰਾ ਜਿੰਮ ਲਾਉਣ ਨੂੰ ਚਿੱਤੇ ਨਹੀਂ ਕਰਦਾ।
ਕਿਆ ਬਾਤ ਹੈ
ਸਾਢੇ ਪੰਦਰਾਂ ਸੌ ਰੁਪਏ 'ਚ ਚੱਕੋ ਆਫਰ ਇਹ, ਠੀਕ ਆ।
ਜੀ।
ਤੇ ਅੱਗੇ ਗੱਲ ਕਰਦੇ ਆ ਬ੍ਰਾਂਡਾਂ ਦੀ। ਹੁਣ ਕਈ ਡਾਕਟਰ ਚੋਇਸ ਦਾ ਪ੍ਰੀ ਵਰਕਆਊਟ ਲੱਭਦੇ ਨੇ, ਅਗਲਾ ਕਹਿੰਦਾ ਯਾਰ ਵੀਰੇ ਮੈਂ ਲਿਆਂਦਾ ਸੀ ਪ੍ਰੀ ਵਰਕਆਊਟ, ਇਹਦਾ ਰੇਟ ਤੁਹਾਨੂੰ ਮੈਂ ਦੱਸ ਦਿੰਦਾ ਜੋ ਮਤਲਬ ਸੇਲਿੰਗ ਰੇਟ ਆ।
ਜੀ
ਇਹ ਭਾਈ ਰੇਟ ਹੈਗਾ, ਇਹਦੀ ਐਮ ਆਰ ਪੀ ਹੈਗੀ guri ਬਾਈ ਛੱਬੀ ਸੌ ਰੁਪਈਆ, ਇਹ ਦੋ ਹਜ਼ਾਰ ਦਾ ਵੀ ਵਿਕ ਜਾਂਦਾ, ਪਰ ਸਾਡੇ ਕੋਲੋਂ ਸਾਢੇ ਤੇਰਾਂ ਸੌ ਦਾ ਮਿਲ ਜਾਣਾ।
ਠੀਕ ਹੈ ਜੀ, ਕਿਆ ਬਾਤ ਹੈ ਜੀ, ਅੱਧੋ ਅੱਧ ਰੇਟ।
ਅੱਧੋ ਅੱਧੀ ਪੰਜਾਹ ਰੁਪਈਏ ਰੱਖਣੇ ਨੇ ਬਾਈ, ਸਿੱਧੀ ਗੱਲ ਕਹਿ ਕੇ ਹਨਾ, ਉਹ ਵੀ ਚਲੋ ਹਨਾ ਬੰਦੇ ਦਾ ਹੁੰਦਾ।
ਠੀਕ ਹੈ ਜੀ
ਜਿਵੇਂ ਆ ਗਿਆ ਆ ਜੇ ਕਟਲਰ ਵਾਲਾ ਆ ਗਿਆ ਹਨਾ, ਕਟਰ ਨਿਊਟ੍ਰੀਸ਼ਨ, ਮਤਲਬ ਤਕਰੀਬਨ ਇਹ ਜਿਹੜਾ ਵੀ ਹੁਣ ਮੰਨ ਲਈ ਇਹਦੀ ਛੱਬੀ ਸੌ ਐਮ ਆਰ ਪੀ ਹੈ, ਸਾਢੇ ਕੁ ਤੇਰਾਂ ਸੌ ਰੁਪਏ ਦਾ ਲੱਗ ਜਾਊਗਾ। ਆ ਹੈਲਥ ਫਾਰਮ ਦਾ ਪ੍ਰੀ ਵਰਕਆਊਟ ਬਹੁਤ ਵਿਕ ਰਿਹਾ ਇਸ ਟਾਈਮ, ਚੰਗੀ ਇਹਦੀ ਪ੍ਰਮੋਸ਼ਨ ਵੀ ਚੱਲ ਰਹੀ ਆ।
ਜੀ।
ਚੌਦਾਂ ਪੰਦਰਾਂ ਸੌ ਰੁਪਏ ਦਾ ਪ੍ਰੀ ਵਰਕਆਊਟ ਆ, ਆਪਾਂ ਪੰਜਾਹ ਪਰਸੈਂਟ ਆਫਰ ਦੇ ਦਾਂਗੇ, ਇੱਕੀ ਸੌ ਐਮ ਆਰ ਪੀ ਹੈ, ਇੱਕ ਹਜ਼ਾਰ ਪੰਜਾਹ ਦਾ। ਚੱਲ ਅੱਜ ਤੁਸੀਂ ਆਏ ਹੋ, ਪੰਜਾਹ ਤੋਂ ਵੀ ਉੱਪਰ ਚੱਕੋ, ਇੱਕ ਹਜ਼ਾਰ ਚ ਹੀ ਭੇਜ ਦਾਂਗੇ, ਹਜ਼ਾਰ ਰੁਪਏ ਦੇ ਵਿੱਚ ਪ੍ਰੀ ਵਰਕਆਊਟ ਆਹ ਬਹੁਤ ਵਿਕਦਾ ਬਾਈ, ਦੋ ਸੌ ਪਚਾਨਵੇਂ ਪ੍ਰੀ ਵਰਕਆਊਟ ਆ, ਇਹ ਦੇ ਦਾਂਗੇ ਸਾਢੇ ਛੇ ਸੌ ਰੁਪਏ ਦਾ, ਠੀਕ ਆ।
ਇੱਕ ਪੂਰੇ ਹਜ਼ਾਰ ਦੀ ਦੇ ਦੋਗੇ? ਠੀਕ ਹੈ, ਠੀਕ ਹੈ ਜੀ, ਠੀਕ ਹੈ ਬਾਈ,
ਆਹ ਹੈਮਰ ਇਹ ਵੀ ਬਾਈ ਬਹੁਤ ਖੜਕਦਾ, ਸਾਰੇ ਮੁੰਡੇ ਜਾਣਦੇ ਹੀ ਨੇ, ਜੇ ਰੇਟ ਦੱਸਤਾ ਨਾ ਮੁੰਡੇ ਆਪ ਕਹਿਣਗੇ ਵੀਰੇ ਧੰਨ ਧੰਨ ਹੀ ਕਰਾ ਦੀ। ਪੱਚੀ ਸੌ ਦਾ ਪ੍ਰੀ ਵਰਕਆਊਟ ਆ, ਤੁਹਾਨੂੰ ਵੀ ਪਤਾ ਇੰਪੋਰਟਡ ਪੀਸ ਆ, ਤੇ ਆਪਾਂ ਤੁਹਾਨੂੰ ਦੇ ਦਾਂਗੇ ਅਠਾਰਾਂ ਸੌ ਨੱਬੇ ਰੁਪਏ ਦਾ।
ਠੀਕ ਹੈ ਬਾਈ
ਇੰਪੋਰਟਡ ਦਾ ਰੇਟ ਤੋੜਨਾ ਬਹੁਤ ਔਖਾ, ਅਠਾਰਾਂ ਸੌ ਨੱਬੇ ਦਾ ਬਿੱਲ ਬਾਈ ਕੱਟ ਕੇ ਦਊਂਗਾ। ਜੇ ਕੋਈ ਇਹ ਕਹੂਗਾ ਨਾ ਵੀ ਹਾਂ ਵੀ ਇੰਟਰਨੈਸ਼ਨਲ ਬਾਈ ਕਾਪੀ ਹੋਊਗੀ, ਬੈਨੀਪਾਲ ਥੱਲੇ ਮਾਰੂ ਕਮੈਂਟ, ਵੀਰੇ ਬਿੱਲ ਕੱਟ ਕੇ ਦਊਂਗਾ, ਠੀਕ ਆ ਬਾਈ।
ਜੀ, ਕਿਆ ਬਾਤ ਹੈ
ਆਹ ਮੈਂ ਖੁਦ ਵਰਤਦਾ ਵੀਰੇ।
ਠੀਕ ਹੈ ਜੀ।
ਆਹ ਤੁਹਾਨੂੰ ਮੈਂ ਦਊਂਗਾ ਪ੍ਰੀ ਵਰਕਆਊਟ। ਜਿਵੇਂ ਤੁਸੀਂ ਕਹਿੰਦੇ ਮੇਰਾ ਯਾਰ ਰਨਿੰਗ ਕਰਨ ਨੂੰ ਮਨ ਨਹੀਂ ਕਰਦਾ, ਇਹ ਪ੍ਰੀ ਵਰਕਆਊਟ ਐਵੇਂ ਦਾ ਪ੍ਰੀ ਵਰਕਆਊਟ ਆ ਜਿਹੜਾ ਕਹਿੰਦਾ ਯਾਰ ਮੈਨੂੰ ਤੰਗ ਨਾ ਕਰੇ, ਵੀ ਨੀਂਦ 'ਚ ਪ੍ਰੋਬਲਮ ਨਾ ਆਵੇ, ਕੋਈ ਉਹ ਨਾ ਹੋਵੇ, ਹਨਾ। ਪਰ ਇਹ ਇੱਕ ਮਹੀਨਾ ਹੀ ਚੱਲਦਾ, ਠੀਕ ਆ। ਇਹਦਾ ਰੇਟ ਮੈਂ ਹਾਈਡ ਦੇ ਸਕਦਾ, ਕੰਪਨੀ ਦਾ ਥੋੜਾ ਹੋ ਜਾਂਦਾ ਇਸ਼ੂ ਜੇ ਮੈਂ ਰੇਟ ਪਾਤਾ। ਮੈਨੂੰ ਸਕਰੀਨਸ਼ਾਟ ਭੇਜ ਦਿਓ।
ਬਾਕੀ ਕਾਲ ਤੇ ਪੁੱਛ ਲਓ ਸਾਨੂੰ।
ਜਿਹੜੇ ਬੰਦੇ ਕਹਿੰਦੇ ਬਾਈ ਉਹ ਪ੍ਰੀ ਪੀਤਾ, ਪ੍ਰੀ ਪੀਤਾ, ਆਹ ਪ੍ਰੀ ਪੀ ਕੇ ਦੇਖਿਓ, ਜਦੋਂ ਵਰਕਆਊਟ ਖਤਮ ਹੋ ਜਾਂਦਾ ਉਦੋਂ ਵੀ ਸਰੀਰ ਨੂੰ ਕਹਿੰਦਾ ਵੀ ਆ ਜਾ ਮੈਦਾਨ ਦੇ ਵਿੱਚ ਦੁਬਾਰਾ।
ਠੀਕ ਹੈ ਜੀ।
ਇਹਦਾ ਰੇਟ ਮੈਂ ਉਹਦੇ ਵਿੱਚ ਦੇ ਦੂੰਗਾ, WhatsApp number ਤੇ ਸਕਰੀਨਸ਼ਾਟ ਭੇਜ।
ਜੀ ਬਾਈ ਜੀ।
ਅਰੇ ਬਾਕੀ ਆ ਦਿਖਾ ਦਿਓ ਵੀਰੇ, ਜਿਵੇਂ ਆਹ ਪੰਜਾਹ ਪਰਸੈਂਟ ਯਾਰ, ਆ ਜੀ ਐਨ ਸੀ ਦਾ ਨਾਮ ਬੁੜਕਦਾ।
ਸਾਰੇ ਹੀ ਪਏ ਆ, ਮਤਲਬ ਪ੍ਰੀ ਵਰਕਆਊਟ ਦੇ ਵਾਧੂ ਬ੍ਰਾਂਡ ਪਏ ਨੇ
ਜਦੋਂ ਆਪਾਂ ਕਹਿੰਦੇ ਦੁਬਈ, ਮੈਂ ਸੁਣਿਆ ਵੀ ਜਦੋਂ ਮਾਲ 'ਚ ਵੜਦੇ ਵੀ ਜੀ ਐਨ ਸੀ ਬ੍ਰਾਂਡ ਆਉਂਦਾ। ਇਹਦਾ ਮੈਂ ਤਕਰੀਬਨ ਗੁਰੀ ਬਾਈ ਇੱਕ ਦੁਕਾਨਦਾਰ ਨੂੰ ਪੰਜਾਹ ਪਰਸੈਂਟ ਮਸਾਂ ਮਿਲਦੀ ਆ ਇਹਦੀ ਆਫਰ ਵੀ, ਮਤਲਬ ਉਹ ਵੀ ਇਕੱਠੇ ਪੀਸ ਚੱਕਣ ਨਾਲ। ਆਪਾਂ ਮੁੰਡਿਆਂ ਨੂੰ ਪੰਜਾਹ ਪਰਸੈਂਟ ਦੇ ਦਾਂਗੇ ਮੁੰਡਿਆਂ ਨੂੰ, ਜੇ ਇੱਕ ਪੀਸ ਲੈਣਾ ਆ ਜਾਵੇ, ਛੱਬੀ ਸੌ ਐਮ ਆਰ ਪੀ ਆ, ਤੇਰਾਂ ਸੌ ਰੁਪਏ ਦਾ, ਠੀਕ ਆ।
ਜੀ।
ਐਵੇਂ ਦੇ ਮਤਲਬ ਰੇਟ ਨੇ, ਠੀਕ ਆ ਬਾਈ। ਹੁਣ ਇੱਕ ਆਪਾਂ ਆਫਰ ਤੁਹਾਨੂੰ ਮੈਂ ਦਿਖਾਉਣਾ ਵੀਰੇ, ਜਿਵੇਂ ਬੇਬੇ ਬਾਪੂ ਦੇ ਗੋਡੇ ਮੋਢੇ ਦੁਖਦੇ ਆ ਹਨਾ, ਮੇਰੇ ਕੋਲ ਤਾਂ ਬਾਈ ਉਹ ਬਹੁਤ ਮੁੰਡੇ ਆਉਂਦੇ ਨੇ ਜਿਹੜੇ ਪੱਲੇਦਾਰੀ ਕਰਦੇ ਨੇ, ਆਪਾਂ ਬਹੁਤ ਸੋਹਣੇ ਸਟੈਕ ਬਣਾ ਕੇ ਦੇਈਦੇ ਨੇ।
ਠੀਕ ਹੈ ਜੀ।
ਮੁੰਡੇ ਕਹਿੰਦੇ ਵੀ ਥੈਲੇ ਮਾਰਦੇ ਸੀ ਚੱਕ ਚੱਕ ਕੇ। ਵੀ ਮਿੱਤਰੋ, ਅਗਲੀ ਆਪਾਂ ਗੱਲ ਕਰਦੇ ਆਂ ਵੀਰੇ, ਜਿਹੜੇ ਮਤਲਬ ਬੇਬੇ ਬਾਪੂ ਨੇ ਜਾਂ ਕੁੜੀ ਆ ਜਾਂ ਮੁੰਡਾ, ਕੋਈ ਵੀ ਵੀਰ ਆਪਣਾ ਵੀਕਨੈਸ ਆ, ਮੇਰੇ ਗੋਡੇ 'ਚ ਦਰਦ ਆ, ਮੇਰੇ ਮੋਢੇ 'ਚ ਦਰਦ ਆ।
ਠੀਕ ਜੀ ਬਾਈ।
ਆਪਣੇ ਕੋਲ ਕੱਲਾ ਜਿੰਮ ਵਾਲਿਆਂ ਵਾਲਾ ਸਮਾਨ ਨਹੀਂ ਹੈਗਾ, ਆਪਾਂ ਹਰੇਕ ਬੰਦੇ ਦੀ ਕੋਈ ਪ੍ਰੋਬਲਮ ਆ, ਕੋਈ ਨਸ ਦੱਬਦੀ ਆ, ਕੋਈ ਸੁੰਨ ਹੋ ਜਾਂਦਾ, ਸਪਲੀਮੈਂਟ ਯਾਰ ਹਰ ਚੀਜ਼ ਦਾ ਹੱਲ ਆ। ਤੁਸੀਂ ਆਪਣੇ ਘਰਦਿਆਂ ਨੂੰ ਗਿਫਟ ਕਰੋ, ਬੇਬੇ ਬਾਪੂ ਨੂੰ ਗਿਆਰਾਂ ਸੌ ਨੱਬੇ ਰੁਪਏ ਦਾ ਸਟੈਕ ਬਣਾ ਕੇ ਦਿੱਤਾ, ਦੋ ਸਵੇਰੇ, ਠੀਕ ਆ, ਇੱਕ ਸਵੇਰੇ ਖਾ ਲਵੇ ਗਿਆਰਾਂ ਵਜੇ, ਇੱਕ ਸ਼ਾਮ ਨੂੰ।
ਠੀਕ ਹੈ ਜੀ।
ਓਮੇਗਾ ਥ੍ਰੀ ਕੈਲਸ਼ੀਅਮ ਦੁਪਹਿਰੇ ਦੋ, ਜਿਵੇਂ ਹੱਡਾਂ ਦੇ ਵਿੱਚ ਕੈਲਸ਼ੀਅਮ ਖਤਮ ਹੋ ਗਿਆ ਜੀ, ਵੀਕਨੈਸ ਆ ਗਈ, ਫਲਾਣਾ ਆ ਗਿਆ, ਧਲਾਣਾ ਆ ਗਿਆ।
ਠੀਕ ਹੈ ਜੀ।
ਇੱਕ ਗਿਆਰਾਂ ਸੌ ਨੱਬੇ ਲਾ ਕੇ ਦੇਖੇ ਵੀਰੇ ਬੰਦਾ, ਮੈਂ ਕਹਿੰਦਾ ਲੋਹੇ ਵਰਗਾ ਸਰੀਰ ਬਣਾਉਂਦੀ ਆ।
ਸਾਰੀ ਗਰੀਬੀ ਚੱਕ ਦੂ ਇਹ।
ਅਸੀਂ ਫੀਡਬੈਕ ਵੀਰੇ ਅੰਨੇਵਾਹ ਲਿੱਤੀ ਹੋਈ ਆ। ਆਹ ਤਾਂ ਅਸੀਂ ਤਕਰੀਬਨ ਡੱਬਿਆਂ ਨਾਲ ਫ੍ਰੀ ਦੇ ਦਈਦਾ, ਜਿਵੇਂ ਛਾਈਆਂ ਪੈਂਦੀਆਂ ਨੇ ਕਿਸੇ ਦੇ ਹਨਾ, ਵੀ ਛਾਈਆਂ ਹੀ ਨਹੀਂ ਹਟਦੀਆਂ, ਕਿਸੇ ਦਾ ਗੋਡੇ 'ਚ ਦਰਦ ਹੁੰਦਾ, ਹਾਰਟ ਦੀ ਪ੍ਰੋਬਲਮ ਆ, ਠੀਕ ਆ, ਵੀ ਲੈਗ ਦੇ ਵਿੱਚ ਦਰਦ ਜਿਹਾ ਹੋਈ ਜਾਂਦਾ, ਬੈਕ ਪ੍ਰੋਬਲਮ ਆ ਜਿਵੇਂ, ਠੀਕ ਆ।
ਠੀਕ ਹੈ।
ਇਹ ਹਰ ਬੰਦਾ ਯੂਜ਼ ਕਰ ਸਕਦਾ, ਕੁੜੀ ਮੁੰਡਾ, ਸਤਾਰਾਂ ਅਠਾਰਾਂ ਸਾਲ ਤੋਂ ਉੱਤੇ ਵਾਲੀ ਉਮਰ ਵਾਲੇ ਸਾਰੀ ਇਹਨੂੰ ਯੂਜ਼ ਕਰ ਸਕਦੇ ਨੇ। ਗਿਆਰਾਂ ਸੌ ਨੱਬੇ 'ਚ ਆਫਰ ਆ। ਬਾਕੀ ਅੱਗੇ ਆ ਜਾਓ, ਮੈਂ ਤੁਹਾਨੂੰ ਥੋੜਾ ਗੇੜੀ ਲਵਾਉਣਾ
ਆ ਜਾਓ ਬਾਈ। ਮਤਲਬ ਦੋਸਤੋ ਜੇ ਅੱਗੇ ਦੇਖੀਏ ਵੀ ਕੱਲੀ ਕਹਿੰਦੇ ਸ਼ਾਪ ਨਹੀਂ, ਮੌਲ ਹੀ ਖੋਲ ਰੱਖਿਆ ਬਾਈ ਨੇ ਹਨਾ, ਵੀ ਮਤਲਬ ਦਾ ਪ੍ਰੋਡਕਟ ਹੀ ਪ੍ਰੋਡਕਟ ਪਏ ਨੇ।
ਤੇ ਅੱਗੇ ਦਿਖਾਉਣਾ। ਆ ਲਓ, ਆਈ ਆਪਾਂ ਮਿੰਟ। ਇਹ ਨਾ ਸੁਪਨਾ ਸੀ ਮੇਰਾ ਨਾ ਬਾਈ, ਸੁਪਨਾ ਸੀਗਾ ਵੀ ਸਪਲੀਮੈਂਟ ਸਟੋਰ ਗੁਰੀ ਬਾਈ ਐਵੇਂ ਦਾ ਹੋਣਾ ਚਾਹੀਦਾ ਵੀ ਬੰਦਾ ਤੁਰ ਕੇ ਘੁੰਮ ਕੇ ਚੱਕੇ, ਹਨਾ।
ਹਾਂ,
ਜਿਵੇਂ ਹੁਣ ਆ ਦੇਖੋ, ਇੱਕ ਵਾਰ 'ਚ ਗੱਲ ਨਿਬੇੜ ਦਿੰਦੇ ਆ, ਬੀ ਸੀ ਏ ਪਏ ਨੇ ਬਾਈ, ਜੀ ਐਨ ਸੀ ਤੋਂ ਲੈ ਕੇ ਹਰ ਕੰਪਨੀ ਬੀ ਸੀ ਏ ਮਿਲ ਜਾਣਾ।
ਠੀਕ ਹੈ ਜੀ।
ਤਕਰੀਬਨ ਮੇਰੀ ਕੋਸ਼ਿਸ਼ ਹੁੰਦੀ ਆ ਵੀ ਅੱਧੋ ਅੱਧੀ ਉਹ ਮੁੰਡਿਆਂ ਨੂੰ ਦਈਏ, ਤਕਰੀਬਨ ਕੋਸ਼ਿਸ਼ ਹੁੰਦੀ ਆ ਵੀਰੇ, ਠੀਕ ਆ।
ਠੀਕ ਹੈ ਜੀ।
ਅੱਗੇ ਆਪਣੇ ਕਰਟੇਨ ਆ ਗਏ ਸਾਰੀ, ਜਿਹੜੀ ਕੰਪਨੀ ਦਾ ਕਰਟੇਨ ਚਾਹੀਦਾ, ਜਿਹਦਾ ਬਿੱਲ ਆਊ ਉਹ ਮੇਰੇ ਕੋਲ ਚੀਜ਼ ਹੋਵੇ ਹੋ।
ਠੀਕ ਹੈ। ਠੀਕ ਹੈ ਜੀ।
ਜਿਵੇਂ ਹੁਣ ਇਹਦੇ ਵਿੱਚ ਇੱਕ ਮੋਟ ਮਨ ਮਸਲ ਟੈਕ ਦਿਖਾਈ ਮਾੜਾ ਜਿਹਾ, ਚੌਦਾਂ ਪੰਦਰਾਂ ਸੌ ਰੁਪਏ ਦੀ ਕਰਟੇਨ ਆ ਮਸਲ ਟੈਕ ਦੀ, ਦੇਖ ਮੜੇ ਉਧਰ ਲੱਗੇ ਹੋਏ, ਤੁਰਦਾ ਤੁਰਦਾ ਹੀ ਚੱਕ ਲਿਆ।
ਠੀਕ ਹੈ ਜੀ।
ਆ ਦੇਖੋ, ਜਿਵੇਂ ਆ ਜੀ ਐਨ ਸੀ ਬ੍ਰਾਂਡ ਤੁਹਾਨੂੰ ਦੱਸਿਆ ਨਾ, ਇਹਦੇ ਓਮੇਗਾ ਥ੍ਰੀ ਬਹੁਤ ਮਹਿੰਗੇ ਵਿਕਦੇ ਆ, ਨੌ ਸੌ ਐਮ ਆਰ ਪੀ ਆ, ਸਾਢੇ ਚਾਰ ਸੌ ਦੇ ਮਿੱਤਰੋ ਲੈ ਜਿਓ। ਜਿਹੜੇ ਬੰਦੇ ਨੂੰ ਵੀਰੇ ਟੈਨਸ਼ਨ ਰਹਿੰਦੀ ਆ, ਮਾਈਗ੍ਰੇਨ ਦੀ ਪ੍ਰੋਬਲਮ ਆ, ਨੀਂਦ ਨਹੀਂ ਆਉਂਦੀ, ਸਟ੍ਰੈਸ ਨੇ ਦੱਬ ਲਿਆ, ਜ਼ੈਡ ਐਮ ਏ ਰਾਤ ਦੀ ਰੋਟੀ ਤੋਂ ਬਾਅਦ ਦੋ ਖਾਓ, ਨੀਂਦ ਵੀ ਮਲਾਈ ਵਾਂਗ ਆਊਗੀ।
ਜੀ।
ਬਸ ਇਹਨੂੰ ਖਾ ਕੇ ਨਾ ਫੋਨ ਨਾ ਚੱਕਿਓ, ਵੀ ਜਿਵੇਂ ਇਹਨੇ ਨੀਂਦ ਲਿਆਉਣੀ ਆ, ਬੰਦਾ ਫੋਨ 'ਚ ਵੜਿਆ ਰਹੇ।
ਠੀਕ ਹੈ,
ਮਿੱਤਰੋ ਫੋਨ ਛੱਡ ਦਿਓ, ਰਾਤ ਦੀ ਰੋਟੀ ਤੋਂ ਬਾਅਦ ਦੋ ਖਾ ਲਿਓ, ਸਵੇਰੇ ਬਾਡੀ ਵੀ ਐਨ ਮਲਾਈ ਵਰਗੀ ਹੋਊਗੀ, ਮੰਜੇ ਤੋਂ ਬੰਦਾ ਛਾਲ ਮਾਰ ਕੇ ਉੱਠਦਾ, ਇੰਨਾ ਸੋਹਣਾ ਰਿਜ਼ਲਟ ਆ। ਤੇ ਹਾਰਮੋਨ ਲੈਵਲ, ਇੰਜਰੀ, ਜਿਵੇਂ ਮੈਗਨੀਸ਼ੀਅਮ ਬਹੁਤ ਆ, ਬਹੁਤ ਸੋਹਣਾ ਸੈੱਟ ਕਰਕੇ ਦਿੰਦੀ ਆ।
ਨਾਲ ਦੀ ਨਾਲ ਬੰਦੇ ਨੂੰ ਓਕੇ ਕਰ ਦੂਗਾ ਮਤਲਬ।
ਜਿਵੇਂ ਹੁਣ ਵਾਲ ਝੜਦੇ ਨੇ ਹਨਾ, ਕੋਲੇਜਨ ਦੇ ਮਨ ਆਪਾਂ ਨਾ ਬਾਈ, ਜਿਨ੍ਹਾਂ ਦੇ ਮਤਲਬ ਥੋੜੇ ਥੋੜੇ ਵਾਲ ਰਹਿ ਗਏ ਸੀਗੇ, ਤੁਹਾਨੂੰ ਬਹੁਤ ਸੋਹਣੀ ਆਫਰ ਦਿੰਨਾ।
ਜੀ ਬਾਈ ਜੀ।
ਬਾਕੀ ਮੇਰੇ ਪੇਜ ਤੇ ਜਾ ਕੇ ਅਪਡੇਟ ਆ। ਕੋਲੇਜਨ ਆ, ਇਹਦੀ ਉੱਨੀ ਸੌ ਕਿੰਨੇ ਦੀ ਆਫਰ ਚੱਲਦੀ ਆ ਆਪਣੇ ਕੋਲ?
ਉੱਨੀ ਸੌ ਨੱਬੇ।
ਉੱਨੀ ਸੌ ਨੱਬੇ ਦੀ। ਮੈਂ ਅਪਡੇਟ ਵੀ ਪਾ ਦੂੰਗਾ, ਠੀਕ ਆ। ਉੱਨੀ ਸੌ ਨੱਬੇ 'ਚ ਦੋ ਤਿੰਨ ਚੀਜ਼ਾਂ ਚੱਲਦੀਆਂ ਜਿਨ੍ਹਾਂ ਦੇ ਵਾਲ ਝੜਦੇ ਆ, ਸਕਿਨ ਪ੍ਰੋਬਲਮ, ਛਾਈਆਂ, ਐਨ ਤਗੜੀ ਫੀਡਬੈਕ ਮਿਲੀ ਆ ਲੋਕਾਂ ਤੋਂ।
ਠੀਕ ਹੈ ਬਾਈ ਜੀ। ਜੀ,
ਇਹ ਇਹਦਾ ਸਕਰੀਨਸ਼ਾਟ ਮਾਰ ਲਿਓ ਕਿ ਵੀਰੇ ਇਹਦੀ ਉੱਨੀ ਸੌ ਨੱਬੇ ਵਾਲੀ ਆਫਰ ਭੇਜ ਦਿਓ ਜਾਂ ਦਿਖਾ ਦਿਓ।
ਕੀ ਬਾਤ ਹੈ
ਸਿਰਾ ਰਿਜ਼ਲਟ ਆ, ਫੂਡ ਸਪਲੀਮੈਂਟ ਆ, ਠੀਕ ਆ। ਰਾਜੋ ਮੜਾ ਮਾਰੀਏ ਗੇੜੀ ਵੀਰੇ। ਜਿਵੇਂ ਅੱਗੇ ਆਈਸੋਲੇਟ ਆ ਗਏ, ਫਾਸਟ ਗੇਨ ਆ ਗਏ, ਪੀਨਟ ਬਟਰ ਆ ਗਿਆ, ਠੀਕ ਆ ਬਾਈ।
ਜੀ।
ਆ ਦੇਖੋ, ਜਿਹੜੇ ਬੰਦੇ ਕਹਿੰਦੇ ਬਾਈ ਕਿੰਨਾ ਕੁ ਹੁੰਦਾ ਸਮਾਨ ਆਪਣੇ ਕੋਲ ਫੁੱਲ ਵੀਰੇ।
ਫੋਨ ਬੰਦ।
ਆ ਬਾਲਟੀ ਆ ਚੱਕੋ ਵੀਰੇ ਅਠਾਈ ਸੌ ਰੁਪਏ ਦੀ ਜੀ ਐਨ ਸੀ ਦੀ।
ਠੀਕ ਠੀਕ ਹੈ ਜੀ।
ਆ ਆ ਬਾਲਟੀ ਚਾਰ ਚਾਰ ਹਜ਼ਾਰ ਦੀ ਵਿਕਦੀ ਆ, ਠੀਕ ਆ ਵੀਰੇ, ਇਹ ਅਠਾਈ ਸੌ ਰੁਪਏ ਚ।
ਇਹ ਆਪਾਂ ਅਠਾਈ ਸੌ ਹੀ ਦਿੰਨੇ ਬਾਈ।
ਗੁਰੀ ਬਾਈ ਯਾਰ ਹਰ ਕੰਪਨੀ ਦਾ ਰੇਟ ਤਕੜਾ ਹੀ ਹੋਣਾ, ਕੋਈ ਬੰਦਾ
ਕੀ ਬਾਤ ਹੈ। ਮੈਂ ਰੇਟ ਕਿਤੋਂ ਮਰਜ਼ੀ ਚੈੱਕ ਕਰਕੇ ਫੋਨ ਮਾਰ ਲਿਓ, ਰਿਜ਼ਲਟ ਮਿਲੂਗਾ।
ਰਿਜ਼ਲਟ ਵੀ ਮਿਲੂਗਾ ਵੀਰੇ ਤੇ ਕਾਪੀ ਨਹੀਂ ਹੋਊਗੀ ਕਿਸੇ ਚੀਜ਼ ਦੇ ਵਿੱਚ ਵੀ।
ਠੀਕ ਆ, ਠੀਕ ਆ।
ਮੇਰੇ ਕੋਲ ਦਿਨ ਦੇ ਵਿੱਚ ਘੱਟੋ ਘੱਟ ਨਹੀਂ ਗੁਰੀ ਬਾਈ ਮੈਂ ਪੰਜਾਹ ਬੰਦੇ ਇਹੋ ਜਿਹੇ ਮੋੜ ਦੇਣਾ ਜਿਹੜੇ ਬਾਈ ਸਟੀਰੋਇਡ ਮਿਲ ਜੂ, ਠੀਕ ਆ ਬਾਈ, ਆਹ ਕਾਰਨੀਵਰ ਬੀਫ ਮਿਲ ਜੂ। ਯਾਰ ਮੈਂ ਕਿਹਾ ਜਾਂ ਬੀਫ ਆਪਣੇ ਹੈ ਹੀ ਨਹੀਂ ਉਰੇ, ਤੈਨੂੰ ਬੀਫ ਕਿੱਥੋਂ ਲਿਆ ਕੇ ਦੇ ਦਈਏ?
ਕਿੱਥੋਂ ਲਿਆ ਕੇ ਦੇ ਦੀ।
ਜਿਵੇਂ ਸੀ ਫੋਰ ਪ੍ਰੀ ਵਰਕਆਊਟ ਮਿਲ ਜੂ। ਹੁਣ ਸਾਡੇ ਕੋਲ ਜਿਹੜੀ ਚੀਜ਼ ਦਾ ਬਿੱਲ ਆਊ ਅਸੀਂ ਉਹੀ ਗਾਹਕ ਨੂੰ ਦਿੰਨੇ ਆ।
ਠੀਕ ਜੀ।
ਆਹ ਹੋ ਗਿਆ ਗੇੜਾ। ਤੇ ਹੁਣ ਆਪਾਂ ਇੱਕ ਜ਼ਰੂਰ ਹਨਾ ਵੀ ਜਿਵੇਂ
ਹੁਣ ਬਾਈ ਕੋਈ ਦਰਸ਼ਕਾਂ ਲਈ ਹੋਰ ਵੀ ਕੋਈ ਆਫਰ ਤੇ?
ਆਪਾਂ ਆਫਰ ਚੱਕੋ ਫਿਰ ਗੇਨਿੰਗ ਤੇ ਕਰ ਦਿੰਨੇ ਆ। ਬਹੁਤ ਸੋਹਣੀ ਆਫਰ, ਜਿਹੜੇ ਮੁੰਡੇ ਪਤਲੇ ਨੇ, ਅੱਠ ਦਸ ਕਿਲੋ ਦੀ ਗੇਨਿੰਗ ਕਰਨਾ ਚਾਹੁੰਦੇ ਨੇ ਵੀ ਧੱਕ ਜੀ ਪੈ ਜਾਵੇ, ਤੇ ਉਹ ਆਫਰ ਦਿਖਾਉਣਾ ਤੁਹਾਨੂੰ ਬਾਈ ਮੈਂ, ਠੀਕ ਆ।
ਠੀਕ ਹੈ ਜੀ। ਠੀਕ
ਤੇ ਜਿਹਦੀ ਫੀਡਬੈਕ ਮੈਂ ਇੰਸਟਾ ਤੇ ਦੋ ਦੋ ਮੁੰਡੇ ਰੋਜ਼ ਮੈਂ ਪਾ ਦਿੰਦਾ, ਬੰਦੇ ਆਪ ਦੱਸਦੇ ਵੀਰੇ ਅੱਠ ਕਿਲੋ ਗੇਨਿੰਗ, ਦਸ ਕਿਲੋ ਗੇਨਿੰਗ, ਠੀਕ ਆ।
ਠੀਕ ਹੈ,
ਆਜੋ ਦਿਖਾਵਾਂ, ਆਫਰ ਦਿਖਾਉਣ ਲੱਗੇ ਬਾਈ ਉਹਨਾਂ ਨੂੰ।
ਠੀਕ ਹੈ ਬਾਈ।
ਹੈ ਆਫਰ ਹੀ ਦੇਣੀ ਆ? ਲੈ ਚੌ ਲਿਆ ਮੰਨ, ਜਿਹੜੀ ਹੁਣ ਆਫਰ ਬਣਾਈ ਆ ਪੰਤਾਲੀ ਸੌ ਨੱਬੇ ਰੁਪਏ ਚ ਆਪਣੀ ਨਾ ਬਾਈ। ਜਦੋਂ ਆਪਾਂ ਆਫਰ ਬਣਾਉਨੇ ਹੁੰਨੇ ਆ, ਮੰਨ ਲਾ ਮੈਂ ਵੀਡੀਓ ਜੇ ਸ਼ਾਮ ਨੂੰ ਪਾਉਣੀ ਆ, ਪੰਦਰਾਂ ਵੀਹ ਤਾਂ ਸ਼ਾਮ ਤੋਂ ਪਹਿਲਾਂ ਹੀ ਵਿਕ ਜਾਂਦੀਆਂ ਨੇ ਉਰੇ। ਵੀ ਮੰਨ ਲਾ ਸ਼ਾਮ ਨੂੰ ਆਫਰ ਪਾਉਣੀ ਆ ਨਾ ਉਨਤਾਲੀ ਸੌ ਨੱਬੇ, ਹੁਣ ਤੁਸੀਂ ਵੀਡੀਓ ਜਾਨੂੰ ਪਾਉਣੀ ਆ ਜਾਂਦਾ ਸੀ ਪੰਜਾਹ ਬੰਦਿਆਂ ਨੂੰ ਸਮਾਨ ਦੇ ਦੇਣਾ।
ਠੀਕ ਹੈ ਜੀ। ਜੀ ਬਾਈ,
ਇਹ ਆ ਵੀ ਆਪਣੀ ਸੇਲ ਵਧੀਆ, ਮੁੰਡੇ ਬਹੁਤ ਸਪੋਰਟ ਕਰਦੇ ਆ ਹਨਾ।
ਕੀ ਬਾਤ ਹੈ। ਹਾਂਜੀ,
ਪੱਚੀ ਸੌ ਰੁਪਏ ਦਾ ਡੱਬਾ ਫਾਸਟ ਗੇਨ ਦਾ ਆ, ਪੰਜ ਸੌ ਰੁਪਏ ਦੀ ਆ, ਤਿੰਨ ਹਜ਼ਾਰ ਹੋ ਗਿਆ। ਆ ਸੱਤ ਸੌ, ਮਤਲਬ ਆਹੀ ਚਾਰ ਹਜ਼ਾਰ ਦਾ ਸਮਾਨ ਬਣਦਾ ਇਕੱਲਾ ਵੀਰੇ।
ਠੀਕ ਹੈ ਜੀ।
ਪਰ ਆਪਾਂ ਉਨਤਾਲੀ ਸੌ ਨੱਬੇ ਰੁਪਏ ਦੀ ਆਫਰ ਤਿਆਰ ਕਰੀ ਆ, ਜਿਹਦੇ ਵਿੱਚ ਦੋ ਜਿੰਮ ਤੋਂ ਪਹਿਲਾਂ, ਠੀਕ ਆ, ਟੀ ਬੂਸਟ ਬਾਈ, ਚਾਹੇ ਇੱਥੋਂ ਸ਼ੁਰੂ ਕਰ ਲਓ ਇਹਦਾ, ਸਵੇਰੇ ਸ਼ੇਕ 'ਚ, ਦੁਪਹਿਰੇ ਪਾਣੀ 'ਚ, ਸ਼ਾਮ ਨੂੰ ਪਾਣੀ 'ਚ।
ਠੀਕ ਹੈ ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਅੱਠ ਦਸ ਕਿਲੋ ਮੁੰਡੇ ਆਪ ਦੱਸਦੇ ਆ।
ਠੀਕ ਹੈ ਜੀ।
ਜਿੰਮ ਟਾਈਮ ਇੱਕ ਸ਼ੇਕਰ ਭਰ ਕੇ ਇੱਕ ਸਕੂਪ ਪਾ ਕੇ ਨਾਲ ਨਾਲ ਪੀਣਾ।
ਜੀ।
ਰਾਤ ਦੀ ਰੋਟੀ ਤੋਂ ਬਾਅਦ ਦੋ। ਹਾਰਮੋਨ ਲੈਵਲ, ਸਟ੍ਰੈਸ, ਨੀਂਦ, ਰਿਕਵਰੀ ਬੰਬ। ਕਟੇਨ ਸੱਤ ਸੌ ਰੁਪਏ ਦੀ ਕਟੇਨ, ਇਹ ਵੀ ਵਿੱਚ ਹੀ ਉਨਤਾਲੀ ਸੌ ਨੱਬੇ ਚ ਦੋ ਟਾਈਮ ਚ ਮਿਕਸ ਕਰਕੇ ਲੈਣੀ ਪ੍ਰੋਟੀਨ ਚ। ਟੀ ਬੂਸਟ ਦੋ ਜਿਮ ਤੋਂ ਵੀਹ ਮਿੰਟ ਪਹਿਲਾਂ, ਤੇ ਪੰਪਿੰਗ ਵੀ ਹੋਊਗੀ ਤੇ ਡੌਲਾ ਵੀ ਕੁੜਤੇ ਤੋਂ ਬਾਹਰ ਆਊ ਐਨ ਆਰਾਮ ਨਾਲ, ਠੀਕ ਆ ਬਾਈ।
ਠੀਕ ਆ ਬਾਈ ਜੀ।
ਮਲਟੀ ਵਿਟਾਮਿਨ ਸਵੇਰੇ ਤੋਂ, ਜਿਵੇਂ ਮੁੰਡਿਆਂ ਦੇ ਬੈਕ ਪੇਨ ਹੋਣ ਲੱਗ ਜਾਂਦੇ, ਗੋਡਿਆਂ ਦਰਦ, ਕਿਉਂਕਿ ਵਿਟਾਮਿਨ ਵਿਟੂਮਿਨ ਲੈਂਦੇ ਨਹੀਂ ਹੈਗੇ। ਓਮੇਗਾ ਥ੍ਰੀ ਵੀ ਜੀ ਐਨ ਸੀ ਦੇ ਫ੍ਰੀ ਨੇ, ਠੀਕ ਆ।
ਠੀਕ ਆ ਜੀ।
ਇਹ ਵੀ ਦਿਨ ਦੇ ਵਿੱਚ ਇੱਕ ਜਾਂ ਦੋ ਲੈ ਲਿਓ।
ਇਹ ਸਾਰਾ ਬਾਈ ਆਫਰ ਉਨਤਾਲੀ ਸੌ ਨੱਬੇ ਦਾ।
ਉਨਤਾਲੀ ਸੌ ਨੱਬੇ ਤੁਹਾਡੇ ਸਾਹਮਣੇ, ਤੁਸੀਂ ਦੱਸ ਦਿਓ ਵੀ ਰੇਟ ਕਿਵੇਂ ਜੋੜਿਆ ਸੀ ਕੱਖਾਂ ਪਾ।
ਨਹੀਂ ਬਾਈ, ਬਹੁਤ ਫਰਕ ਆ ਦੋਸਤੋ। ਮਤਲਬ ਰੇਟ ਬਾਈ ਨੇ ਮੈਨੂੰ ਕੱਲੀ ਕੱਲੀ ਚੀਜ਼ ਦਾ ਦਿਖਾਇਆ ਸੀਗਾ ਤੇ ਬਹੁਤ ਘੱਟ ਮਾਰਜਨ ਤੇ ਬਾਈ ਹੋਰੀ ਜਿਹੜੇ ਕੰਮ ਕਰ ਰਹੇ ਨੇ, ਤੇ
ਬਾਈ ਨੂੰ ਦੋ ਹਜ਼ਾਰ ਰੁਪਈਆ ਰੱਖ ਕੇ ਵੀ ਦੋ ਹਜ਼ਾਰ ਦਾ ਸਾਡਾ ਡੱਬਾ, ਬਾਈ ਨੂੰ ਪੁੱਛ ਲਓ ਤਿੰਨ ਸੌ, ਦੋ ਸੌ, ਤਿੰਨ ਸੌ, ਸਾਢੇ ਤਿੰਨ ਸੌ
ਸਾਰਾ ਮੇਰੇ ਸਾਹਮਣੇ ਐਡ ਕੀਤਾ ਬਾਈ ਨੇ।
ਵੀ।
ਤੇ
ਮਤਲਬ ਆਪਣੇ ਨਾ ਵੀਰੇ ਪੇਸ਼ੈਂਸ ਆ, ਉਹੀ ਰੇਟ ਨੇ, ਡਰਿਆ ਨਾ ਕਰੋ। ਮੈਂ ਕਹਿੰਦਾ ਪਹਿਲਾਂ ਯਾਰ ਤੁਸੀਂ ਜਿਹੜਾ ਡੱਬਾ ਖਾਣਾ ਖਾ ਲਓ, ਇੱਕ ਵਾਰੀ ਫਿਰ ਉਨਤਾਲੀ ਸੌ ਨੱਬੇ ਲਾ ਕੇ ਦੇਖੋ। ਸਾਡਾ ਉਹ ਨਹੀਂ ਵੀ ਢਿੱਡਲ ਜਿਹਾ ਕਰਤਾ। ਮੁੰਡਿਆਂ ਦੀ ਫੀਡਬੈਕ ਦੇਖੋ ਜਿਹੜੀ ਪਾਉਨੇ ਆ। ਉਨਤਾਲੀ ਸੌ ਨੱਬੇ ਲਾਉਂਗੇ, ਅੱਠ ਦਸ ਕਿਲੋ ਦੀ ਨਵੇਂ ਮੁੰਡੇ ਨੂੰ ਗੇਨਿੰਗ ਆ। ਜਿਵੇਂ ਮੰਨ ਲਓ ਸੰਦੀਪ ਖੜਾ, ਇਹ ਜਿੰਮ ਸ਼ੁਰੂ ਕਰ ਲਈ, ਇਹਨੇ ਕਦੇ ਕੋਈ ਪ੍ਰੋਟੀਨ ਨਹੀਂ ਖਾਧਾ, ਇਹਨੇ ਆ ਸਟੈਕ ਲੈ ਲਿਆ, ਅੱਠ ਦਸ ਕਿਲੋ ਦੀ ਗੇਨਿੰਗ ਵੀ ਆ ਤੇ ਪਿੰਡ 'ਚ ਗੱਭਰੂ ਦੇ ਚਰਚੇ ਵੀ ਹੋ ਜਾਣੇ ਵੀ ਮੁੰਡੇ ਨੇ ਕਰਾਤੀ ਬਹਿ ਜਾ ਬਹਿ ਜਾ, ਠੀਕ ਆ।
ਠੀਕ ਹੈ ਜੀ।
ਬਾਕੀ ਅੱਗੇ ਚਲੋ ਮੈਂ ਜਿਹੜੀਆਂ ਆਫਰਾਂ ਨੇ ਉਹ ਤੁਸੀਂ ਅੱਗੇ ਦੇਖ ਲਿਓ, ਪਾ ਦਿਓ ਹਨਾ ਜਿਵੇਂ ਕਰਨਾ।
ਜੀ।